ਇਹ ਬਰੀਡਾਂ ਦੇ ਮੁੱਲ ਨੇ, ਅਗਲਾ ਕਹਿੰਦਾ ਚਾਰ ਲੱਖ ਮੰਗ ਲਿਆ। ਕਿਉਂ ਬਾਗ ਜੀ? ਚਾਰ ਲੱਖ ਵੀ ਕਿਸੇ ਗੱਲ ਦਾ ਮੰਗਦਾ ਅਗਲਾ।
ਬਾਈ ਬਿਆਲੀ ਤੋਂ ਬਾਹਰ ਹੈ ਟਾਈਮ ਇਹ।
ਬਿਆਲੀ ਤੋਂ ਬਾਹਰ ਪੱਠ ਹੈ। ਹਾਂ ਹਾਂ
ਨਿਰਾ ਪੂਰਾ ਬੱਕਰੀ ਦੀ ਹਾਈਟ ਨਹੀਂ ਮੈਨੇ ਰੱਖਦੀ, ਬੱਕਰੀ ਦੀ ਮਸ਼ੀਨਰੀ।
ਹਾਂਜੀ, ਬੱਕਰੀ ਦੀ ਜਾਤ ਪਾਤ।
ਹਾਂ,
ਬਹੁਤ ਔਖੇ ਜੰਮਦੀਆਂ ਬਾਈ ਇਹ।
ਇਹ ਕਹਿੰਦਾ ਬਾਈ ਬਹੁਤ ਔਖੀਆਂ ਜਮਾਈਆਂ ਨੇ, ਫਿਰ ਪਾਲ ਪਲੋਸ ਕੇ ਤਿਆਰ ਕਰੀਆਂ ਨੇ। ਕਹਿੰਦਾ ਗੋਰੇ ਰੰਗ ਨੇ ਸਦਾ ਨਹੀਂ ਰਹਿਣਾ, ਭਰ ਭਰ ਵੰਡ ਮੁੱਠੀਆਂ।
ਇਹ ਕਹਿੰਦਾ ਸਨੱਖ ਬਣੀ ਆ ਸਾਰਾ
ਅੱਜ ਤਾਂ ਇਹ ਮੁੱਠੀਆਂ ਭਰੀਆਂ ਪਈਆਂ ਨੇ, ਕੋਈ ਤੇਰੇ 'ਚ ਘਾਟ ਨਹੀਂ ਬਾਈ, ਨਾ ਤੇਰੇ 'ਚ ਨਾ ਬੱਕਰੀਆਂ 'ਚ।
ਬਾਈ ਦਾ ਰੋਜ਼ ਗੋਡੀ ਹੱਥ ਲਾਉਂਦਾ ਮੈਂ ਡੇਲੀ ਉੱਠ ਕੇ।
ਬੈਠੀ ਦਿਖਾਣਾ।
ਇਹ ਰਾਣੀ ਹੈ ਜੀ ਸਾਰੇ ਮਾਲ ਦੀ।
ਇਹ ਕਹਿੰਦੀ ਨੇ ਰੱਬਾ ਮੇਰਾ ਪਰਦਾ ਕੱਜ ਵੀ ਮਾਲ ਇੰਨਾ ਕੁ ਹੋਵੇ ਮੈਂ ਵਿੱਚ ਫਿਰਦੀ ਬੈਠੀ ਦਿਖਾਈ ਨਾ, ਮੈਂ ਤੁਰੀ ਫਿਰਦੀ ਖੜੀ ਵੀ ਨਾ ਦਿਖਾਂ, ਮੈਨੂੰ ਮੈਨੂੰ ਲੁਕੋ ਦੇ।
ਹਾਂ ਮੈਂ ਲੁਕੀ ਰਹਾ। ਹਾਂਜੀ ਵੀਰੋ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਮਾਈ ਦੇ ਦਰਬਾਰ ਤੇ ਖੜੇ ਆ ਪਿੰਡ ਹੈਡੋਂ, ਤੇ ਸਾਡੇ ਜੋ ਕਿ ਬਾਈ ਤਾਜੂ ਜੀ ਨਿਆਮ ਜੇਤੂ ਬੰਦੇ, ਸਾਰੇ ਪੰਜਾਬ ਦੇ ਨਿਆਮ ਜੇਤੂ ਨੇ।
रवि एक मिनट रुको, वीडियो बन रही है, मैं बाद में करता हूँ।
ਗਾਮਦੀਨ ਚੌਂਕੀਦਾਰ ਪਿੰਡ ਭੁੱਟਾ ਗਾਮਦੀਨ
ਗਾਮਦੀਨ ਚੌਕੀਦਾਰ ਜਿਨ੍ਹਾਂ ਦਾ ਕਿ ਪਿੰਡ ਭੁੱਟਾ।
वीडियो बन रही है, मैं बाद में करता हूँ।
ਫਾਦਰ ਸਾਹਿਬ ਨੇ ਆਪਣੇ।
ਸਾਰਾ ਦਿਨ ਹੋ ਗਿਆ ਬਾਈ ਬੋਲਦੇ ਨੂੰ, ਰੋਜ਼ੇ ਮੰਡੀਆਂ 'ਚ ਬੋਲਦਾ, ਥੋੜਾ ਜਿਹਾ ਗਲਾ ਵੀ ਜਵਾਬ ਦਿੰਦਾ।
ਨਾ ਨਾ ਕੋਈ ਗੱਲ ਨੀ।
ਤੇ ਧੰਨਵਾਦ ਕਰਦੇ ਆ ਪਿੰਡ ਭੁੱਟਾ, ਗਾਮਦਾਰ, ਚੌਕੀਦਾਰ ਭਰਾ ਨੋਨੀ, ਤੇ ਬਾਕੀ ਸਾਡਾ ਚਾਚਾ ਨੈਲ ਜੰਗੀ ਤੇ ਬਾਈ ਸਾਡਾ ਮਸਤਾਕ ਜੀ,
ਭਰਾ ਨੋਨੀ, ਚਾਚਾ ਨਾਇਰ ਜੰਗੀ, ਸਹੁਰਾ ਸਾਹਿਬ ਖੜੇ ਆ ਮੇਰੇ ਜਹਾਂਗੀਰ ਤੋਂ,
ਆ ਕੁੜਮ ਵੀ ਖੜੇ ਨੇ ਇਹਨਾਂ ਦੇ, ਬਾਈ ਗੁਲਾਮ ਆ ਕੁੜਮ ਸਾਦੀ ਬਾਈ
ਇਹਨਾਂ ਦੇ ਸਹੁਰਾ ਸਾਹਿਬ ਜਹਾਂਗੀਰ ਤੋਂ ਸਾਦੀ ਬਾਈ ਗੁਲਾਮਦੀਨ ਜੀ, ਜੰਗ ਜੀ ਜੰਗ ਨਿਊਆਂ ਤੋਂ, ਤੇ ਕਲਾਹਾ ਕਲਾਹੀ ਤੋਂ ਜੰਗ ਬਾਬਾ ਜੀ, ਤੇ ਸਾਡਾ ਮਸਤਾਕ ਡਾਕਟਰ ਜੀ, ਸਾਡੇ ਮੇਲਿਆਂ ਦੇ ਸ਼ਿੰਗਾਰ ਜੋ ਕਿ ਬੁਰਜ ਰਾਠੀ ਕੇ ਤੋਂ ਆਏ ਨੇ।
ਜੰਗ ਨਿਊਆਂ ਤੋਂ। ਇਹ ਪ੍ਰਾਹੁਣਾ ਆਪਣੇ ਵੀਰ ਬਾਈ ਸੰਤੇ ਹੋਣੀ ਸਾਰੇ ਬਾਈ।
ਤੇ ਤੀਸਰੇ ਅਹੁਦੇ ਤੇ ਸਾਡਾ ਬਾਈ ਆਹ ਉਹ ਪਿੰਡ ਤੋਂ ਬਾਗ ਬਾਈ ਸਾਡਾ, ਜਿਹੜਾ ਕਿ ਅੱਜ ਬੱਕਰੀਆਂ ਦੇ ਵਿੱਚ ਮਹਾਨ ਸਾਡੇ 'ਚ ਯੋਗਦਾਨ ਪਾਉਂਦਾ।
ਨਹੀਂ ਮਹਾਨ ਤਾਂ
ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਚੰਗੀਆਂ ਚੰਗੀਆਂ ਨਸਲਾਂ ਬਣਾ ਕੇ ਸਾਡੇ ਪੰਜਾਬ ਦੇ ਵਿੱਚ ਸਾਡਾ ਨਾਂ ਚਲਾਇਆ, ਨਾਂ ਰੋਸ਼ਨ ਕਰਿਆ। ਪੰਜਾਬ ਨੂੰ ਇਹ ਪਤਾ ਲਾਤਾ ਵੀ ਬੱਕਰੀ ਪਾਲਣ ਧੰਦੇ ਨੂੰ ਪ੍ਰਮੋਟ ਕਿਵੇਂ ਕਰਨਾ। ਸਾਡਾ ਤਹਿ ਦਿਲੋਂ ਧੰਨਵਾਦ ਆ ਮੇਰੇ ਬਾਗ ਛੋਟੇ ਵੀਰ ਦਾ।
ਮੈਨੂੰ ਹੋ ਗਿਆ ਓਏ।
ਤੇ ਆਪਾਂ ਗੱਲ ਅੱਗੇ ਨੂੰ ਚਲਾਈਏ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਪਾਂ ਗੱਲ ਚਲਾਉਂਦੇ ਹਾਂ ਅੱਗੇ। ਹਾਂਜੀ ਤਾਜੂ ਜੀ, ਤੇ ਹੁਣ ਬੱਕਰੀਆਂ ਦਾ ਬਹੁਤ ਸ਼ੌਂਕ ਕਰਦੇ ਹੋ, ਹਰੇਕ ਮੇਲਾ ਜਿੱਤਦੇ ਹੋ, ਮੇਲੇ ਬਹੁਤ ਜਿੱਤੇ ਨੇ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਬਹੁਤ ਜਿੱਤੇ
ਸਾਨੂੰ ਚੰਗੀਆਂ ਚੰਗੀਆਂ ਅੱਜ ਬੱਕਰੀਆਂ ਦਿਖਾਓ, ਕਿਹੜੀ ਬਰੀਡ ਦੀਆਂ ਬੱਕਰੀਆਂ ਨੇ ਤੁਹਾਡੇ, ਕਿਵੇਂ ਅੱਜ ਇੰਨਾ ਘੱਟ ਹੋਇਆ ਤੁਹਾਡੇ ਖਾੜੇ ਦੇ ਵਿੱਚ?
ਔਰ ਇਹ ਬੀਟਲ ਬੱਕਰੀ, ਉਹ ਬੀਟਲ ਬੱਕਰੀਆਂ ਵੇ ਪਿਓਰ
ਪਿਓਰ ਅੰਬਰਸਰੀਆਂ ਬੀਟਲ ਦਿਖਾਓ ਜੀ ਚੰਗੀ ਚੰਗੀ ਬੱਕਰੀ।
ਪਿਓਰ।
ਤੇ ਬਾਈ ਬਾਗ ਨਾਲ ਵੀ ਫਿਰ ਦੋ ਚਾਰ ਗੱਲਾਂ ਕਰਾਂਗੇ। ਸਾਡੇ ਉਸਤਾਦ ਡਾਕਟਰ ਵੀ ਖੜੇ ਨੇ ਪਿੱਛੇ, ਉਸਤਾਦ ਮਸਤਾਕ ਜੀ। ਦੇਖੋ ਜੀ ਅੱਜ ਮੂਰੇ
ਬਸ
ਉਹਦੀ ਖੜ ਜਾ ਪੁੱਤ।
ਆ ਜਾਓ, ਚੈਕਿੰਗ ਕਰੋ ਮਾੜੀ ਜੀ ਬੱਕਰੀ।
ਖੜ ਜਾ, ਕੋਈ ਲੈ ਕੇ
ਨਹੀਂ ਠੀਕ ਆ ਜੀ।
ਨਹੀਂ ਨਹੀਂ ਕਰਾਉਣੀ ਹੈ ਯਾਰ, ਇਹਦੇ 'ਚ ਗੱਲ ਕੀ ਹੈ?
ਇਹ ਡਾਕਟਰ ਸਾਹਿਬ ਨੇ ਜੱਜਮੈਨ ਨੇ ਇਹ।
ਜੱਜ ਹੋ ਸਾਡੇ, ਮੈਂ ਤੁਹਾਡੇ ਨਾਲ ਜੱਜ ਰਿਹਾ, ਤੁਸੀਂ ਥੋੜੇ ਵੱਡੇ ਜੱਜ ਹੋ, ਮੈਂ ਛੋਟਾ ਜੱਜ ਹਾਂ, ਸਾਡਾ ਬਾਈ ਵੀ ਵੱਡਾ ਜੱਜ ਹੈ।
ਹਾਂਜੀ ਹਾਂਜੀ।
ਸਾਰੇ ਵੱਡੇ ਨੇ, ਵੱਡੇ ਦਾ ਆ ਖੜੇ ਨੇ, ਸਾਡੇ ਨਾਲੋਂ ਵੱਡੇ ਜੱਜ ਤਾਂ ਸਾਡੇ ਆ ਖੜੇ ਨੇ, ਆਹ ਬਜ਼ੁਰਗ ਖੜੇ ਨੇ।
ਨਹੀਂ ਨਹੀਂ ਨਹੀਂ, ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ। ਕਿਵੇਂ ਹੈ ਜੀ ਬੱਕਰੀ?
ਬੱਕਰੀ ਬਹੁਤ ਚੰਗੀ ਹੈ ਜੀ।
ਆਪਾਂ ਲੋਕਾਂ ਨੂੰ ਰਿਜ਼ਲਟ ਦੱਸਣਾ ਇਹਦਾ, ਖੂਬੀਆਂ ਦੱਸਣੀਆਂ ਨੇ,
ਨਹੀਂ ਨਹੀਂ
ਹਾਂ ਜੈ ਜੀ ਹੋ ਗਿਆ।
ਲੋਕਾਂ ਦੇ ਕੰਨਾਂ ਤੱਕ ਬਾਜ ਪਹੁੰਚਾਉਣੀ ਹੈ। ਕਿਉਂ ਜੀ?
ਨਹੀਂ, ਉਹ ਤਾਂ ਠੀਕ ਆ।
ਵੀ ਬੱਕਰੀ ਪਾਲਣ ਧੰਦੇ ਨੂੰ ਕਿਵੇਂ ਪ੍ਰਮੋਟ ਕਰਨਾ ਹੈ।
ਦੇਖੋ ਜੀ ਬਾਈ, ਮਾੜੇ ਜਿਹੇ ਪਿੱਛੇ ਨੂੰ ਦੇਖੋ ਜੀ ਬਾਈ ਮਸਤਾਕ ਜੀ, ਬੱਕਰੀ ਕਿਵੇਂ ਹੈ ਇਹ?
ਇੱਕ ਇੱਕ ਕਰਕੇ, ਇੱਕ ਇੱਕ।
ਨਹੀਂ, ਬੱਕਰੀਆਂ ਬਾਈ ਬਹੁਤ ਚੰਗੀਆਂ ਨੇ।
ਤੇ ਬੱਕਰੀ ਬਹੁਤ ਕੁਆਲਿਟੀ ਦੀ ਹੈ, ਸਿੰਗੀ ਸੁੰਗੀ ਬਹੁਤ ਚੰਗੀ ਹੈ, ਨਕੌੜ ਵਧੀਆ ਬੱਕਰੀ ਦਾ, ਤੇ ਅੱਠ ਦੰਦ ਪ੍ਰੈਸ ਬੱਕਰੀ ਹੈ ਜਿਹੜੀ ਦੀ ਕੇ। ਚੁੱਪ ਬਾਈ ਦੋ ਮਿੰਟ, ਅਸੀਂ ਬੋਲਣ ਨੂੰ ਬਹੁਤ ਹੱਥ ਬੰਨ ਕੇ। ਤੇ ਬੱਕਰੀ ਮੇਰਾ ਖਿਆਲ ਵੀ ਉਨਤਾਲੀ ਚਾਲੀ ਇੰਚ ਦੀ ਹੋਣੀ, ਕਿਉਂ ਬਾਗ ਜੀ?
ਹੈਗੀ ਹੈ ਜੀ।
ਪੂਰੀ ਹੇਠ ਦੀ ਲੰਬੀ ਬੱਕਰੀ ਹੈ ਬਾਈ ਦੀ, ਤਾਜੂ ਦੀ, ਪੁੱਟੇ ਵਾਲੇ ਦੀ।
ਬਾਕੀ ਰਾਜੂ ਬਾਕੀ ਰਾਜੂ ਤੂੰ ਸਿਆਣਾ ਨਿਰਾ ਪਰ ਹੁਣ ਚਲੋ ਆਪਾਂ ਬੱਕਰੀ ਦੇ ਸੰਬੰਧ 'ਚ ਹੀ ਗੱਲ ਕਰਦੇ ਹਾਂ।
ਹਾਂ ਹਾਂ ਹਾਂ
ਨਿਰਾ ਪੂਰਾ ਬੱਕਰੀ ਦੀ ਹਾਈਟ ਨਹੀਂ ਮੈਨੇ ਰੱਖਦੀ, ਬੱਕਰੀ ਦੀ ਮਸ਼ੀਨਰੀ, ਹਾਂ ਜਾਤ ਪਾਤ।
ਹਾਂਜੀ, ਬੱਕਰੀ ਦੀ ਜਾਤ ਪਾਤ।
ਬੇਸ਼ੱਕ ਦੇਖੋ ਬੱਕਰੀ ਚਾਲੀ ਇੰਚ ਦੀ ਹੈ ਇਹ, ਤੇ ਪੁੱਠ ਦੇਖੋ ਕਿੱਡੀ ਤਕੜੀ ਹੈ ਬੱਕਰੀ ਦੀ।
ਹਾਂਜੀ ਹਾਂਜੀ ਹਾਂ, ਪੁੱਠ ਬਹੁਤ ਚੌੜੀ ਹੈ, ਪਿੱਛਾ ਭਾਰੀ ਹੈ,
ਬੇਸ਼ੱਕ ਚਾਲੀ ਇੰਚ ਬੇਸ਼ੱਕ ਚਾਲੀ ਇੰਚ ਦੀ ਆ, ਪਰ ਆਪਣੇ ਸਟਰਕਚਰ ਦੇ ਵਿੱਚ ਥੋੜੀ ਜਿਹੀ ਮਧਰੀ ਗੋਡੀ ਦੀ ਬੱਕਰੀ ਆ, ਫਿਰ ਵੀ ਚਾਲੀ ਦੀ ਆ।
ਫਿਰ ਵੀ ਚਾਲੀ ਦੀ ਹੈ,
ਇਹਦਾ ਮਤਲਬ ਹੋ ਗਿਆ ਵੀ ਇਹਦੀ ਮਸ਼ੀਨ ਬਹੁਤ ਹੈਵੀ ਹੈ ਬੱਕਰੀ ਦੀ।
ਹੈ ਵੀ।
ਕੱਲੀਆਂ ਲੱਤਾਂ ਹੀ ਲੰਮੀਆਂ ਹੁੰਦੀਆਂ ਤਾਂ ਇਹ ਪੰਤਾਲੀ ਇੰਚ ਦੀ ਹੁੰਦੀ, ਠੀਕ ਹੈ ਨਾ?
ਸਹੀ ਗੱਲ ਆ।
ਜਿਵੇਂ ਕਿ ਆਹ ਬੱਕਰੀ ਆਪਾਂ ਦਿਖਾਵਾਂਗੇ,
ਹਾਂ, ਜਿੰਨੀ ਮਸ਼ੀਨ ਤਕੜੀ ਹੋਊ, ਪਿੱਠਾ ਤਕੜਾ ਹੋਊ ਬੱਕਰੀ ਦਾ, ਪੁਣਿਆ ਪਾਣੇ ਦੀ ਹੈਵੀ ਹੋਊ, ਥਣ ਭਾਂਡੇ ਦੀ ਹੈਵੀ, ਛਾਤੀ ਚੌੜੀ ਹੋਊ, ਉਨੀ ਬੱਕਰੀ ਚੰਗੀ ਹੋਊ।
ਛਾਤੀ ਚੌੜੀ ਹੋਊ। ਵੀਰੇ ਹੱਥ ਬੰਨ ਕੇ ਬੇਨਤੀ, ਹੱਥ ਬੰਨ ਕੇ ਬੋਲੋ ਨਾ, ਦੋ ਮਿੰਟ ਦੀ ਗੱਲ ਹੈ।
ਠੀਕ
ਹਾਂਜੀ, ਹੋਰ ਦਿਖਾਓ ਜੀ ਬੱਕਰੀ ਵਧੀਆ ਜੀ। ਲਿਆ ਬਾਈ ਫੜ ਕੇ ਵਧੀਆ ਬੱਕਰੀ, ਪਿੱਛੇ ਨਹੀਂ ਬੇਟੇ। ਆ ਡਾਕਟਰਾਂ ਤੋਂ ਵੀ ਇਮਤਿਹਾਨ ਲੈਣਾ ਸੀ ਨੇ ਅਸੀਂ ਸਪੈਸ਼ਲ ਅੱਜ ਬਾਈ ਤਾਜੂ ਦੀ ਵੀਡੀਓ ਦੇ ਵਿੱਚ ਸਪੈਸ਼ਲ ਬਾਈ ਰਾਜੂ ਜੀ ਨੇ ਤੇ ਤਾਜੂ ਜੀ ਨੇ ਅਸੀਂ ਸਪੈਸ਼ਲ ਸਾਡੇ ਤਹਿ ਦਿਲੋਂ
ਜੋ ਕਿ ਠਹਿਰ ਕੇ ਲਾਉਣਾ ਮੈਂ, ਪੰਜ ਮਿੰਟ ਠਹਿਰ ਕੇ ਲਾਉਣਾ, ਵੀਡੀਓ ਬਣ। ਇੱਕ ਮਿੰਟ ਰੁਕ ਜਾ, ਮੈਂ ਵੀਡੀਓ ਬਣ।
ਜੱਜ ਸਾਹਿਬਾਨ ਨੇ ਬੰਦੇ ਹਰਿਆਣੇ ਚੋਂ ਆਏ।
ਡਾਕਟਰ ਬੁਲਾਏ ਨੇ ਦੂਰੋਂ ਦੂਰੋਂ। ਲੋਕ ਅਗਲਾ ਕਹਿੰਦਾ ਪਤਾ ਨਹੀਂ ਰਾਜੂ ਹੇਰਾ ਫੇਰੀਆਂ ਕਰਦਾ, ਮੈਂ ਹੇਰਾ ਫੇਰੀਆਂ ਨਹੀਂ ਕਰੂੰਗਾ, ਸੱਚ ਨੂੰ ਸੱਚ, ਝੂਠ ਨੂੰ ਝੂਠ। ਕਿਉਂ ਜੀ?
ਮੈਂ ਸਹੀ ਹੈ ਜੀ।
ਇਹਦਾ ਪਸ਼ੂ ਦੱਸੂ
ਦੇਖੋ ਜੀ ਜਨਾਬ,
ਨਹੀਂ, ਬਹੁਤ ਚੰਗੀ ਹੈ ਜੀ ਬਾਈ।
ਕੋਈ ਖੂਬੀ ਇਹਦੇ ਚ ਜੀ?
ਬਈ, ਪਹਿਲੜ ਸੂਈ ਵੀ ਆ ਇਹ।
ਖੂਬੀ ਤਾਂ ਬਾਈ ਸਭ ਤੋਂ ਵੱਡੀ ਗੱਲ ਤਾਂ ਬਾਈ ਆਈ ਹੈ, ਪਲੂਣ ਸੂਈ ਆ ਬਾਈ ਨੇ ਜਿਵੇਂ ਦੱਸਿਆ।
ਇੱਕ ਤਾਂ ਪਲੂਣ ਪੱਠ
ਹਾਂ, ਤੇ ਕੱਦ ਬਹੁਤ ਹੈ, ਤੇ ਇਸ ਦੇ ਥੱਲੇ ਦੁੱਧ ਬਹੁਤ ਹੈ, ਜਾਤ ਦੀ ਚੰਗੀ ਹੈ, ਪਤਲੀ ਚਮੜੀ ਦੀ ਹੈ, ਬਰੀਕ ਦੀ।
ਕੱਦ ਕੱਦ ਵੀ ਜੀ, ਕੱਦ ਹੁਣ
ਇਹ ਦੇਖੋ।
ਇਹ ਪਤਾ ਗੱਲ ਕੀ ਆ, ਇਸ ਬੱਕਰੀ ਦਾ ਝੋਲਾ ਖੋਲੇ ਬਗੈਰ ਹੀ ਪਰਖ ਵਾਲਾ ਬੰਦਾ ਕਹਿ ਸਕਦਾ ਵੀ ਹਾਂ ਇਹ ਬੱਕਰੀ ਦੁੱਧ
ਲੰਬਾਈ ਦੇਖੋ ਜੀ ਕਿੰਨੀ ਹੈ ਜੀ।
ਹਾਂ ਹਾਂ, ਦੁੱਧ ਦੁੱਧ ਵਾਲੀ ਹੈ ਜੀ, ਦੁੱਧ ਵਾਲੀ।
ਵਾਲੀ ਆ, ਠੀਕ ਹੈ ਨਾ? ਰਾਜੂ ਤੇਰੀ ਵੀ ਉਮਰ ਬੱਕਰੀਆਂ 'ਚ ਲੰਘ ਗਈ ਆ, ਜਿੰਨੇ ਵੀ ਖੜੇ ਨੇ ਬੱਕਰੀਆਂ 'ਚ ਉਮਰਾਂ ਲੰਘ ਗਈਆਂ ਬੰਦਿਆਂ ਦੀਆਂ, ਠੀਕ ਹੈ ਨਾ?
ਹਾਂ, ਉਮਰ ਲੰਘ ਗਈ। ਇੱਥੇ ਆ ਜਾ ਗੱਗੀ ਉਰੇ। ਹਾਂ
ਇਹੋ ਜਿਹੀ ਬੱਕਰੀ ਨੂੰ ਆਪਾਂ ਜੇ ਝੋਲਾ ਵੀ ਨਾ ਖੋਲਾਂਗੇ ਤਾਂ ਵੀ ਕਹਿ ਸਕਦੇ ਦੁੱਧ ਵਾਲੀ ਬੱਕਰੀ ਆ, ਜਿਹੜੇ
ਕਿੱਧਰ ਗਿਆ?
ਜੀ, ਆ ਪੁਰਾਣੇ ਆ ਜਿਹੜੀ ਖੜੇ ਨੇ ਸਾਡੇ।
ਬੰਦੇ ਦੀ ਉਮਰ ਲੰਘ ਗਈ।
ਕਹਿਣ ਦੀ ਗੱਲ ਨਹੀਂ ਕਰੂਗਾ ਨਾ, ਆਪਾਂ ਕਹੇ ਤਿੰਨ ਕਿਲੋ ਨੇ, ਪੰਜ ਕਿਲੋ, ਛੇ ਕਿਲੋ ਕਰਨਾ ਬਹੁਤ ਔਖਾ ਬਾਈ।
ਹਾਂ ਹਾਂ ਕਰਦੀਆਂ ਨੇ ਕਰਦੀਆਂ ਜੇ ਬੱਕਰੀ ਖਾਊ ਤੇ ਪਚਾਊ।
ਹਾਂਜੀ ਹਾਂਜੀ, ਬੱਕਰੀ ਬੱਕਰੀ ਹਰ ਕੋਈ ਕਹਿੰਦਾ, ਪਰ ਬੱਕਰੀ ਬਣਾਉਣੀ ਔਖੀ ਹੈ
ਆਹ ਦੇਖ ਲੈ ਬਾਈ,
ਹਾਂ ਜੀ ਹਾਂ,
ਜੇ। ਹਾਂਜੀ ਹਾਂਜੀ ਹਾਂਜੀ, ਲਿਆਓ ਲਿਆਓ ਲਿਆਓ, ਇਹਨਾਂ ਨੂੰ ਪਿੱਛੇ ਹਟਾ ਦੇ ਗੱਗੀ, ਪਿੱਛੇ ਹਟਾ ਦੇ ਇਹਨਾਂ ਨੂੰ <coughs> ਬੇਟੇ, ਪਿੱਛੇ ਨੂੰ ਹੋ ਮਾੜੇ ਜੇ।
ਆਹ ਫੈਟ ਪੱਠਾ ਲਿਆ। ਇਹ ਛੇ ਦੰਦ ਕੱਢੀ ਹਲੇ, ਇਹ ਛੇ ਦੰਦ ਹੋਈ ਪੱਠ ਹੋਈ ਬਾਈ।
<coughs> ਦੇਖੋ ਡਾਕਟਰ ਸਾਹਿਬ,
ਦੋ ਨੰਬਰ ਚਾਹ।
ਇਹ ਹਜੇ ਜੀ ਫੈੜ ਹੈ, ਸੂਈ ਨਹੀਂ।
ਹਾਂਜੀ,
ਇਹ ਛੇ ਦੰਦ ਆ ਬਾਈ, ਦੇਖ ਦੰਦ ਪੱਟ
ਦੰਦ ਦੇਖੋ, ਮੈਂ ਦਿਖਾਉਣਾ।
ਮੈਂ ਤਾਂ ਜੀ ਦੇਖੀ ਆ ਸਾਰੇ ਮੇਲਿਆਂ 'ਚ ਮੈਂ
ਇਹ ਇਹਨੇ ਨੀ ਚੈੱਕ ਕਰਕੇ ਪਾਸ ਕਰਿਆ।
ਆ ਦੇਖੋ, ਛੇ ਦੰਦ ਹੈ।
ਦੋ ਨੰਬਰ ਜੇਤੂ ਆ ਇਹ, ਦੋ ਨੰਬਰ ਨਾਲ।
ਛੇ ਦੰਦ ਆ ਬਾਈ।
ਮੈਨੂੰ ਪਤਾ ਜੀ ਜੇਤੂ ਦਾ ਸਾਰਾ ਪਤਾ।
ਬਾਈ ਫੰਡਰ ਪੱਠ ਹੈ ਜੀ ਇਹ।
ਇਹ ਫੰਡਰ ਪੱਠ ਹੈ ਬਾਈ, ਇਹ ਬਰੀਡਾਂ ਦੇ ਮੁੱਲ ਨੇ। ਅਗਲਾ ਕਹਿੰਦਾ ਚਾਰ ਲੱਖ ਮੰਗ ਲਿਆ, ਕਿਉਂ ਬਾਗ ਜੀ? ਚਾਰ ਲੱਖ ਵੀ ਕਿਸੇ ਗੱਲ ਦਾ ਮੰਗਦਾ ਅਗਲਾ।
ਬਾਈ, ਬਿਆਲੀ ਤੋਂ ਬਾਹਰ ਆ ਇਸ ਟਾਈਮ ਇਹ।
ਬਿਆਲੀ ਤੋਂ ਬਾਹਰ ਪੱਠ ਹੈ ਤੇ ਬਣਾਉਣੀਆਂ ਬਹੁਤ ਔਖੀਆਂ ਨੇ, ਗਮਾ ਤਾਂ ਮਿੰਟ ਚ ਦਿੰਦਾ ਅਗਲਾ,
ਬਣਾਉਣੀਆਂ ਬਹੁਤ ਔਖੀਆਂ ਜੀ ਇਹ।
ਪੀੜੀਆਂ ਲੰਘ ਜਾਂਦੀਆਂ ਨੇ ਜੀ। ਆਹ ਦੇਖੋ ਮੇਰੀ ਗੱਲ ਸੁਣੋ, ਤਾਜੂ ਨਹੀਂ ਚਲੋ ਸਾਡੇ ਨਾਲੋਂ ਛੋਟੇ ਨੇ, ਮੰਨ ਲਓ ਵੀ ਦਸ ਕੁ ਸਾਲ ਦੇ ਹੰਦਾ ਲਾਉਣ ਲੱਗੇ ਬੁੜਿਆਂ ਨੂੰ, ਆ ਬੁੜਿਆਂ ਦੀਆਂ ਉਮਰਾਂ ਲੰਘ ਗਈਆਂ।
ਬਣਾਉਂਦੇ ਬਣਾਉਂਦੇ ਪੀੜ੍ਹੀਆਂ। ਹਾਂ
ਦੇਖੋ ਵੀ ਹੁਣ ਇਹ ਬਹੁਤ ਮਿਹਨਤ ਨਾਲ ਬਣਦੀਆਂ ਨੇ। ਆਹ ਖੜੇ ਨੇ ਸਾਰੀਆਂ ਇਹਨਾਂ ਦੀਆਂ ਉਮਰਾਂ ਲੰਘ ਗਈਆਂ, ਠੀਕ ਹੈ ਨਾ?
ਹਾਂਜੀ ਹਾਂਜੀ ਠੀਕ ਹੈ ਜੀ।
ਕਿਵੇਂ ਬਣਦੀਆਂ ਨੇ ਬੱਕਰੀਆਂ, ਇੱਕ ਟੰਡੀ ਪੰਜਾਹ ਕੁ ਬੱਕਰੀਆਂ ਦੀ ਟੰਡੀ ਬਣਾਉਣ ਲਈ ਕਿੰਨੀਆਂ ਕਿੰਨੀਆਂ ਕੀ ਕੀ ਮਿਹਨਤਾਂ ਕਰਨੀਆਂ ਪੈਂਦੀਆਂ, ਕੀ ਕੁਛ ਝੱਲਣਾ ਪੈਂਦਾ, ਬਹੁਤ ਬਣਾਉਣੀਆਂ ਔਖੀਆਂ ਨੇ।
ਅਗਲਾ ਜੀ ਦੋ ਦਿਨਾਂ ਦੀ ਟ੍ਰੇਨਿੰਗ ਲੈ ਕੇ ਕਹਿੰਦਾ ਮੈਂ ਡਾਕਟਰ ਹਾਂ, ਇਹ ਤਾਂ ਕਈ ਦਿਨਾਂ ਦੀ ਲੈਣੀ ਪੈਂਦੀ ਹੈ ਟ੍ਰੇਨਿੰਗ, ਪੰਜ ਛੇ ਦਿਨਾਂ ਦੀ ਟ੍ਰੇਨਿੰਗ ਤਾਂ ਲਓ।
ਬਾਈ ਤਿੰਨ ਤਿੰਨ ਸਾਲ ਤੋਂ ਟ੍ਰੇਨਿੰਗ ਦੇਣ ਲੱਗ ਗਏ,
ਹੁਣ ਤਾਂ ਜੀ ਦੇਖੋ ਸੋਸ਼ਲ ਮੀਡੀਆ ਦਾ
ਸਾਡੇ ਖੂਨ ਚ ਨੇ ਇਹ
ਹਾਂ
ਜ਼ਮਾਨਾ, ਠੀਕ ਆ, ਹੁਣ ਤਾਂ ਹਰ ਇੱਕ ਦੀ ਚੜ੍ਹਾਈ ਆ।
ਟ੍ਰੇਨਿੰਗ ਪਤਾ ਗੱਲ ਕੀ ਆ, ਅਸਲ ਦੇ ਵਿੱਚ ਅਸਲ ਦੇ ਵਿੱਚ
ਹਰ ਇੱਕ ਦੀ।
ਇਹਨਾਂ ਦੀ ਤੁਸੀਂ ਐ ਮੰਨ ਲਓ ਉਹਨਾਂ ਟਾਈਮਾਂ ਦੇ ਵਿੱਚ ਵੀ ਕਿੰਨੀ ਚੜ੍ਹਾਈ ਆ ਜਿਨ੍ਹਾਂ ਦਾ ਨਾਂ ਹਜੇ ਵੀ ਚੱਲੀ ਜਾਂਦਾ
ਜਿਹੜੀ ਟ੍ਰੇਨਿੰਗ ਆ ਨਾ, ਹੂੰ ਹਾਂ
ਬਾਈ।
ਗਾ।
ਦੋ ਹਜ਼ਾਰ ਅੱਠ ਤੋਂ ਮੇਲੇ ਛੱਡੇ ਨਹੀਂ ਆਪਾਂ ਨੇ ਕੋਈ, ਪਰ ਬੜੇ ਮੇਲਿਆਂ ਚੋਂ, ਬੜੀਆਂ ਨਮੈਸਾਂ ਚੋਂ।
ਐਤਕੀ ਵੀ ਬਾਈ ਤਾਜੂ ਬਹੁਤ ਵੱਡੀ ਸਾਰੇ ਪੰਜਾਬ ਦੇ ਵਿੱਚੋਂ ਟਰੋਫੀ ਜਿੱਤ ਕੇ ਲੈ ਕੇ ਆਇਆ ਮੁੱਲਾਪੁਰ ਬਾਬੇ ਤੋਂ ਉੱਥੀ ਤੇ ਅਸੀਂ ਮੇਰਾ ਖਿਆਲ ਸੋਲਾਂ ਨੰਬਰਾਂ ਦੇ ਵਿੱਚ,
ਆ ਮੁੱਲਾ ਪਰਤੋਂ ਬਾਈ। ਹਾਂ ਸੋਲਾਂ ਚ ਬਾਈ।
ਹੂੰ
ਸੋਲਾਂ ਨੰਬਰਾਂ ਦੇ ਵਿੱਚ ਸਾਡੇ ਪੰਜਾਬ ਵਰਲਡ ਚੋਂ ਇਹ ਮੂਹਰੇ ਕੀਤਾ ਸੀ ਸੀ ਬਾਬਾ ਜੀ ਨੇ, ਮੁੱਲਾਪੁਰ ਵਾਲੇ ਨੇ, ਮਿੱਠੂ ਬਾਬੇ ਨੇ। ਤੇ ਸਾਰੇ ਪੰਜਾਬ ਦਾ ਅੱਜ ਬੰਦਾ ਨਿਆਮ ਜੇਤੂ ਹੈ ਬੰਦਾ ਆਪਣੇ ਪੁੱਟੇ ਤੋਂ, ਗਾਮੇ ਦਾ ਮੁੰਡਾ ਲਾ ਲਓ, ਮੈਨੂੰ ਤਾਂ ਪਤਾ ਨਹੀਂ ਚਾਚਾ ਪਤਾ
ਹੂੰ
ਹਾਂ ਮੁੰਡਾ ਹੀ ਆ ਬਾਈ।
ਮੁੰਡਾ ਜੀ। ਤੇ ਬਾਈ ਬਹੁਤ ਵਧੀਆ ਬੱਕਰੀ ਹੈ ਸੋਹਣੀ, ਤੇ ਹਜੇ ਬਾਈ ਨੇ ਤੇ ਬੋਕ ਨਹੀਂ ਛੱਡਿਆ।
ਹਾਂ,
ਦੇਖ ਲਓ ਪਿੱਠਾ ਪੁੱਟਾ।
ਬਾਈ ਹੈ ਉਹ ਰਹਿ ਗਈਆਂ ਗੱਬਣਾ ਪੱਠਾ ਹੋ ਗਿਆ ਨਾਲ ਦੀਆਂ ਪੰਜ ਛੇ ਪੱਠਾ ਹੋ
ਹਾਂਜੀ ਆਹ ਦੇਖੋ,
ਇਹ ਹੁਣ ਜੇਠ ਚ ਲਵਾ ਦੇਣੀ ਮੈਂ।
ਗਿਆ, ਫਲੂਣਾ ਦੇਖ ਲਾ ਗੇਟ ਚ ਲਵਾਏਂਗੇ ਨੂੰ
ਹਾਂ ਹਾਂ ਆਹ ਦੇਖੋ ਜੀ, ਉਦੋਂ ਵੀ ਕੋਕਾ ਪੀਸ ਹੈ, ਜਮੀ ਪਤਲੀ ਚਮੜੀ ਦੀ, ਬਹੁਤੇ ਕੱਦ ਤੋਂ ਵੀ ਕੀ ਕਰਾਉਣਾ, ਆਪਾਂ ਨੂੰ ਜਾਤ ਜਿੰਦ ਚਾਹੀਦੀ ਹੈ, ਜਾਤ ਨਾਲ ਹੀ ਬੱਕਰੀ ਦੁੱਧ
ਬਰੀਕ, ਬਿਲਕੁਲ, ਹਾਂ
ਇਹ ਰਾਣੋ
ਕੱਢੂਗੀ,
ਬਿਲਕੁਲ ਬਿਲਕੁਲ,
ਮਾਵਾਂ ਤੇ ਲਿਆ ਰਾਣੋ ਨਹੀਂ
ਬਰੀਕ ਚਮੜੀ ਦੀ ਚਮਕਦਾਰ, ਹੱਥ ਤਿਲਕਦਾ ਲੈ ਸਾਬਣ ਜਿਉਂ ਹੈ ਜੀ।
ਹਾਂ ਜੀ ਹਾਂ, ਬਿਲਕੁਲ ਬਿਲਕੁਲ ਬਿਲਕੁਲ
ਲਾਲ ਨਹੀਂ ਫਿਰ
ਕੁਆਲਿਟੀ ਚੰਗੀ ਨੂੰ ਦੁਨੀਆ ਹੋਈ ਨਹੀਂ ਰੋਂਦੀ, ਕਿਉਂ ਜੀ ਬਾਬਾ ਜੀ? ਚੰਗੀ ਤਾਂ ਚੰਗੀ ਰਹੂ ਜੰਗ, ਚੰਗੀ ਨੂੰ ਤਾਂ ਚੰਗੀ ਕਹਾਂਗੇ ਯਾਰ, ਮਾੜੀ ਕਿਵੇਂ ਕਹਾਂਗੇ ਅਸੀਂ?
ਰਾਣੋ ਹੀ ਲਿਆ।
ਹੋਰ ਦਿਖਾਓ ਜੀ ਦੋ ਚਾਰ, ਬਹੁਤੀਆਂ ਗੱਲਾਂ ਵੀ ਕਰਨ ਦਾ ਫਾਇਦਾ ਨਹੀਂ, ਤੇ ਬੱਕਰੇ ਲੈ ਕੇ ਉਦੋਂ ਬਾਅਦ ਬਰੀਡ ਤਾਂ ਆਪਾਂ ਨੂੰ ਹੀ ਦੀਂਦੀ ਹੈ, ਸਾਰੀਆਂ ਤੇ ਇੱਕ ਛੋਟ ਮਾਰ ਲਾਂਗੇ।
ਥੱਲੋਂ ਦੇਖਣਾ, ਥੱਲੇ ਵੀ ਦਿਖਾ ਦਾਂਗੇ ਗੱਲ ਨਹੀਂ
ਨਾ ਜੀ ਥੱਲਾ ਨਹੀਂ ਦੇਖਣਾ, ਸਾਨੂੰ ਤੇਰੇ ਤੇ ਵਿਸ਼ਵਾਸ ਹੈ, ਕਿਉਂ ਜੀ?
ਕੋਈ ਨਹੀਂ,
ਨਾ ਸਹੀ ਆ, ਜਾਨਵਰ ਹੀ ਦਿੰਦਾ ਜੀ ਬਸ।
ਸਾਨੂੰ ਤੇਰਾ ਜਾਨਵਰੇ ਦੀਂਦਾ
ਨਾ, ਸਾਰੇ ਓਕੇ ਆ ਬਾਈ।
ਵੀ ਓਕੇ ਦੀ ਰਿਪੋਰਟ ਲਈ ਫਿਰਦਾ ਭਾਈ।
ਆਹ ਦੇਖ ਲਾ ਬਾਈ,
ਤੇ ਬਾਈਆਂ ਨੂੰ ਮੈਂ ਇਹ ਵੀ ਕਹਿਣਾ ਵੀ
ਉਹ ਡੱਬੀਆਂ ਲੈ ਡੱਬੀਆਂ, ਉਹ ਲਾ ਲਿਆ ਤੈਨੂੰ ਕੋਈ ਮਾਂ
ਲਾਲ ਡੱਬੀਆਂ
ਜਿਨ੍ਹਾਂ ਨੇ ਕਿ ਫਾਰਮ ਪਾਉਣਾ, ਚੰਗੀ ਬਰੀਡ ਦੀਆਂ ਪੱਠਾਂ ਲਓ, ਚੰਗੇ ਬੱਚੇ ਲਓ,
ਬਿਲਕੁਲ
ਕੱਢ ਦੇ ਕੰਮ।
ਚੰਗੇ ਪਾਲੀ ਦੇ ਲਵੇ ਲੱਗੋ,
ਇਹ ਕੱਟੀ ਮਾੜੀ ਬੱਕਰੀ ਆ।
ਬਿਲਕੁਲ।
ਚੰਗੀਆਂ ਗੱਲਾਂ ਬਾਤਾਂ ਸਿੱਖੋ, ਚੰਗਾ ਮਾਲ ਖਰੀਦੋ ਜੇ ਲਾਭ ਉਠਾਉਣਾ ਅੱਗੇ ਵਾਸਤੇ, ਕਿਉਂ ਜੀ?
ਦੇਖ ਬਾਈ ਕਿੰਨੀ ਲੰਬੀ ਬੱਕਰੀ, ਦੇਖ
ਹਾਂ
ਆਹ ਦੇਖੋ ਜੀ,
ਦੇਖੋ ਕਿੰਨੀ ਲੰਬੀ ਬੱਕਰੀ ਆ।
ਦੇਖੋ ਜੀ ਕਿੰਨੀ ਲੰਬੀ ਹੈ ਡਾਕਟਰ ਸਾਹਿਬ,
ਲੋਸ਼ੋ ਸੂਈ ਆ ਪੱਟ ਇਹ
ਬਹੁਤ ਲੰਬੀ, ਆਮ ਤਾਂ ਜੀ ਲੰਬਾਈ ਨਹੀਂ ਹੁੰਦੀ ਐਡੀ ਬੱਕਰੀ।
ਇਹ ਹੈ ਜੀ ਪੱਕੀ ਲੋਹੀ।
ਪੂੰਝੜ ਪਾਂਜੜ ਕਿਵੇਂ ਹੈ,
ਮੈਂ ਕਹਿਣਾ ਜਮਾ ਏ ਵਨ ਕਲਾਸ ਹੈ ਜੀ।
ਪੋੜਾ ਬਾਈ, ਪੋੜਾ ਇਹਦਾ ਕੀ
ਤੇ ਛਾਤੀ ਦੇਖ ਲਓ ਕਿਵੇਂ ਹੈ, ਤੇ ਖੁਰੜੇ ਦੇਖ ਲਓ ਇਹਦੇ ਕਿਵੇਂ ਨੇ, ਖੂਬੀਆਂ ਦੇਖੋ ਸਾਰੀਆਂ।
ਆ ਕੀ ਆ ਸਾਲਾ ਬੱਕਰੀਆਂ ਦਾ ਪੋੜਾ ਜਿਹੜਾ
ਦੇਖੋ ਜੀ ਇਹਦੇ ਗੋਡੇ ਖੁਰੜੇ ਕਿੰਨੇ ਮੋਟੇ ਨੇ ਮੱਝ ਵਾਂਗੂ, ਤੇ ਸਾਰੇ ਪੱਲਿਓਂ ਬੱਕਰੀ ਪੂਰੀ ਹੈ।
ਆ ਲੋਹੀਆਂ ਨੇ ਵੇ, ਕਾਲੀਆਂ ਆ ਗਿਆ ਲੋਹੀਆਂ ਆ ਗਈਆਂ।
ਬਿਲਕੁਲ,
ਆਹ ਲੋਈਆਂ ਦੀ ਜੋੜੀ ਆ ਗਈ ਜੀ, ਇਹ ਪਾਕਿਸਤਾਨੀ ਪਿਓਰ ਬਾਈ ਦੀ ਤਾਜੂ ਦੀ ਬੱਕਰੀ।
ਇਹ ਪਾਕਿਸਤਾਨੀ ਹੈ ਕੋਈ
ਆ ਦੇਖੋ ਬਾਗ ਜੀ ਕੰਨ ਤਾਂ ਦੇਖੋ ਤੁਸੀਂ, ਤੁਸੀਂ ਆਪ ਮਸਤਕ ਦੇਖੋ ਬਈ,
ਹਾਂ ਜੀ ਹਾਂ ਹਾਂ, ਲਾਪਰ ਲਾਪਰ
ਹਾਂ ਬਾਈ,
ਆਹ ਲੈ ਦੇਖ ਮੈਂ ਵੀ
ਬੱਕਰਾ,
ਕੰਨ ਦੇਖੋ ਜੀ,
ਮੇਰਾ ਖਿਆਲ ਸੱਤ ਇੰਚ ਤਾਂ ਸਾਢੇ ਸੱਤ ਇੰਚ ਚੌੜਾ ਹੋਣਾ
ਹਾਂ
ਹੈਗਾ ਜੀ ਬਹੁਤ
ਹੈ ਜੀ।
ਹੈਗਾ
ਚੌੜਾ ਕੰਨ ਆ,
ਵੀ ਮੇਰਾ ਖਿਆਲ ਬਾਈ ਬਾਗ ਇਹ ਅਠਾਰਾਂ ਇੰਚ ਤਾਂ ਇੱਥੋਂ ਲੰਬਾ ਵੀ ਹੋਣਾ,
ਹੈਗਾ ਹੈਗਾ ਹੈਗਾ,
ਵੱਧ ਹੋ ਸਕਦਾ ਜੀ।
ਹਾਂ ਜੀ ਹਾਂ, ਵੱਧ ਹੀ ਆ,
ਹਾਂ ਵੱਧ ਵੀ ਹੋ ਸਕਦਾ ਹੈ।
ਇਹ ਚ
ਇਹ ਡੱਬੀਆਂ ਲਿਆ, ਧਾਣੀਆਂ ਲਿਆ, ਰਾਣਾ ਲਿਆ।
ਇੰਨਾ ਖੁੱਲਾ ਕੰਨ ਨਹੀਂ ਆਉਂਦਾ, ਇਹ ਲੰਬੇ ਆ ਜਾਂਦੇ।
ਇੰਨਾ ਖੁੱਲਾ ਬਾਈ ਵੀਡੀਓ ਦੇ ਵਿੱਚ ਦੇਖੋ, ਤੇ ਖੁੱਲਾ ਕੰਨ ਤੁਹਾਨੂੰ ਮਿਲੂਗਾ ਨਹੀਂ ਬਾਈ।
ਲੰਮੇ ਆ ਜਾਂਦੇ ਆ। ਹਾਂ ਬਾਕੀ ਸਿੰਗੀ ਦੇਖੋ।
ਸਿੰਗੀ ਦੇਖੋ ਤੇ ਮੱਥਾ ਨਕੌੜ ਦੇਖੋ, ਮੱਥਾ ਪਾਕਿਸਤਾਨੀ ਦੇਖੋ, ਆਹ ਨਕੌੜ ਦੇਖੋ।
ਬਾਈ ਬਹੁਤ ਔਖੇ ਜੰਮਦੀਆਂ ਨੇ ਇਹ, ਬਹੁਤ
ਬੱਕਰੀ ਵੱਡੀ ਵੱਡੀ
ਹਾਂਜੀ
ਔਖੇ ਬਣਦੀਆਂ ਨੇ ਇਹ,
ਵੀ ਬਹੁਤ ਆ
ਹਾਂਜੀ,
ਹਾਂ,
ਬਹੁਤ ਔਖੇ ਜੰਮਦੀਆਂ ਬਾਈ ਇਹ।
ਇਹ ਕਹਿੰਦਾ ਬਾਈ ਬਹੁਤ ਔਖੀਆਂ ਜਮਾਈਆਂ ਨੇ, ਫਿਰ ਪਾਲ ਪਲੋਸ ਕੇ ਤਿਆਰ ਕਰੀਆਂ ਨੇ।
ਬਾਈ ਮੇਰੇ ਜਵਾਕ ਬਿਮਾਰ ਹੋਣਾ, ਮੈਂ ਬਿਮਾਰ ਨਹੀਂ ਹੁੰਦਾ, ਇਹ ਬਿਮਾਰ ਹੋਣ ਨਾਲੇ ਬੁਖਾਰ ਚੜਦਾ ਮੈਨੂੰ। ਜੇ ਬੁਖਾਰ ਹੋ ਜਾ
ਮੰਨ ਗਏ ਤਾਜੂ ਨੂੰ।
ਲਿਆਉਣੀ ਪੱਕੀ ਲਾਉਣੀ, ਲਿਆ ਫੜ ਕੇ।
ਆਹ ਦੇਖੋ ਜੀ, ਸਿੰਗੀ ਦੇਖੋ ਬੱਕਰੀ ਦੀ ਤੇ ਮੱਥਾ ਦੇਖੋ, ਅੱਖ ਦੇਖੋ, ਸਾਰਾ ਕੁਝ ਦੇਖੋ, ਕੰਨ ਦੇਖੋ। ਮੇਰੇ ਖਿਆਲੇ ਮਾਮਾ ਧੀਆਂ ਨੇ ਕਿ ਭੈਣਾਂ ਨੇ?
ਇਹ ਭੈਣਾਂ ਨੇ ਬਾਈ,
ਭੈਣਾਂ ਭੈਣਾਂ
ਭੈਣਾਂ ਨੇ ਜੀ ਦੋਏ।
ਬਾਈ ਜਮੇ ਬਰੀਕ ਆ
ਬਰੀਕ ਚਮੜੀ ਦੇ ਬਾਗ ਬਾਈ ਦੇਖ ਲੈ,
ਬਾਈ,
ਨਾ ਹਾਂ ਬਿਲਕੁਲ,
ਉਰੋਂ
ਤੋਕੜੇ ਨਾਲੇ ਉਹ ਵੀ ਪਹਿਲੇ ਅੱਠੇ
ਅੱਜ ਤਾਂ ਰਹਿੰਦੇ ਆ ਦੋ
ਪਤਾ ਲੱਗੂ ਯਾਰ ਬੱਕਰੀ।
ਨੇ ਇਹ, ਇਹ
ਚਾਰ ਹਰ ਵਕਤ ਵਿੱਚ।
ਮੋਟੇ ਚਮੜੇ ਕੀ ਦੁੱਧ ਦੇਣਾ ਯਾਰ, ਹੈ?
ਕੱਤੇ ਸੂਈ ਹੋਈ ਨੇ।
ਉਹ ਪਰ ਥੱਲੋਂ ਨਹੀਂ ਨਾ ਇਹ ਜੀ ਨਿਕਲਦੀ ਜੀ ਜਿਹੜੀ।
ਹਾਂ, ਬਾਡੀ ਸਟਰਕਚਰ ਮਤਲਬ
ਦੇਖ ਥੱਲਾ ਦੇਖ ਬੱਕਰੀ ਦਾ,
ਬਾਈ ਸਾਰੀ ਇੱਕ ਨੂੰ ਇੱਕ ਆ,
ਮਤਲਬ ਹੱਡ ਬੇਟੀ ਖੜਾ,
ਬਾਕੀ
ਜਿਹੜੇ ਮਰਜ਼ੀ ਝੋਲਾ ਖੋਲ
ਚਰਬੀ ਨਹੀਂ ਹੈਗੀ।
ਪੂਣੀ ਜੋ ਨੁੱਚੜਦੀ ਹੂ, ਇੰਨੀ ਕੁ ਲਿਓਟੀ ਹੋ ਜੂ ਚੋਕੇ।
ਲਈ, ਜਿਹੜੇ ਮਰਜ਼ੀ ਝੋਲਾ ਖੋਲ ਲਈ।
ਜਿਹੜੀ ਨੇ ਚੱਡਾ ਨਹੀਂ ਝਾੜਿਆ ਉਹ ਬੱਕਰੀ ਨਹੀਂ ਹੈਗੀ।
ਬਿਲਕੁਲ।
ਆਹ ਛੇਰੀ ਹੈ ਜੀ ਬੱਕਰੀ ਬਾਈ ਦੇ, ਰੰਗ ਸਾਰੀ ਨੇ ਇਹਦੇ ਲਵੇ, ਤੇ ਇਹਦਾ ਵੀ ਮਖਿਆਲ ਤੁਹਾਨੂੰ ਦਿਖਾਵਾਂਗੇ।
ਹੂੰ
ਪਹਿਲੜ ਸੂਈ ਆ, ਦੰਦ ਦੇਖ ਪੱਟ ਕੇ ਬਾਈ, ਛੇ ਦੰਦ ਚ
ਪਹਿਲੜ ਹੈ ਪਿੱਛੇ ਪਿੱਛੇ ਮੁੱਲਾ ਪਰ ਪਹਿਲੇ ਨੰਬਰ ਤੇ ਬਾਬੇ ਵਾਲੇ ਮੇਲੇ ਤੇ ਆਈ ਸੀ, ਮੈਂ ਉੱਥੇ ਸੀ।
ਹੁਣ ਅੱਠ ਕੱਢ ਗਈ, ਕੰਨੀਆਂ ਕੱਢ ਗਈ, ਪਰ ਛੇ ਆਈ ਆ ਉੱਥੇ ਨੰਬਰ 'ਚ
ਆਹ ਦੇਖੋ ਜੀ,
ਹੂੰ
ਛੇ ਨੰਬਰ ਤੇ ਆਈ ਹੈ, ਛੇ ਦੰਦ ਚ,
ਨਾ, ਛੇ ਦੰਦ 'ਚ।
ਛਿੱਗੀਆਂ ਛਿੱਗੀ ਚ।
ਛੇ ਦੰਦ ਚ ਪਹਿਲੇ ਨੰਬਰ ਤੇ ਆਈ ਹੈ। ਆਹ ਦੇਖੋ ਜੀ ਬਾਈ ਦੀ ਬੱਕਰੀ ਬਹੁਤ ਸਾਫ਼ ਹੈ।
ਰਾਣੋ ਲਿਆਉਣੀ, ਰਾਣੋ ਫੜ ਕੇ ਆ ਆ ਗਈ ਜਹਾਂਗੀਰ ਬਲੱਡ ਲੈਣ ਬਾਈ,
ਲਿਆ ਰਾਣੋ ਲਿਆ ਬਾਈ। ਇਹ ਜਹਾਂਗੀਰ ਵਾਲੀ ਬਲੱਡ ਲਾਈਨ ਹੈ ਬਾਈ, ਬਾਗ ਵਾਲੀਆਂ ਬੱਕਰੀਆਂ ਚੋਂ, ਬਾਈ ਬਾਗ ਵਾਲੀਆਂ ਬੱਕਰੀਆਂ ਚੋਂ ਆ ਬੱਕਰੀ ਆ ਗਈ ਜੀ ਜਹਾਂਗੀਰ ਵਾਲੀਆਂ ਚੋਂ।
ਇਹ ਪਿਓਰ ਕਹਿੰਦੇ ਜਿਹਨੂੰ, ਪਿਓਰ ਆ ਜਿਹਨੂੰ ਕਹਿੰਦੇ।
ਅਸਲ ਦੇ ਵਿੱਚ ਜੜ ਤਾਂ ਖੜਾ ਆ।
ਆ ਮੋਢੀ ਆ
ਆ ਖੜਾ ਮੋਢੀ, ਮੜਿਆ ਚੌੜਾ ਕਰੋ ਖਾੜਾ, ਅੱਜ ਮੋਢੀ ਦਿਖਾਊਂ ਮੈਂ।
ਇੱਕ ਮਿੰਟ ਇੱਕ ਮਿੰਟ ਖੜ ਜੀ, ਖੜ ਜੀ ਰਾਜੂ।
ਜਾਨਵਰ ਦਾ ਜਹਾਂਗੀਰ
ਚੁੱਪ ਚੁੱਪ।
ਜਿਹੜੀ ਜਹਾਂਗੀਰ, ਇੱਕ ਮਿੰਟ ਖੜ ਜਾਓ, ਇੱਕ ਮਿੰਟ ਖੜ ਜਾਓ, ਖੜ ਜਾਓ।
ਇੱਥੋਂ ਚੱਲੀਆਂ ਨੇ ਬਾਈ ਸਾਰੀਆਂ।
ਜਿਹੜੀ ਜਹਾਂਗੀਰ ਵਾਲੀ ਬਲੱਡ ਲਾਈਨ ਦੀ ਆਪਾਂ ਬੱਕਰੀਆਂ ਦੀ ਗੱਲ ਕਰਦੇ ਹੁੰਦੇ ਨਾ, ਉਹ ਜਹਾਂਗੀਰ ਵਾਲਾ ਜਿਹੜਾ ਖੱਲਣਾ ਸੀ ਬੱਕਰੀਆਂ ਦਾ, ਕਾਲੀਆਂ ਦੇ ਵਿੱਚ ਉਹ ਨਾਗਰੀ ਡੱਬੀ ਰਲੀ, ਉਹ ਇਹਨਾਂ ਦੇ ਘਰ ਵਿੱਚ ਰਲੀ।
ਠੀਕ, ਅੱਛਾ
ਠੀਕ ਆ ਜੀ। ਤਾਜੂ ਉਦੋਂ ਮੰਗਿਆ ਵੀ ਨਹੀਂ ਸੀਗਾ, ਜਦੋਂ ਮਤਲਬ ਉਹ ਬੱਕਰੀਆਂ ਤੇ ਅਸੀਂ ਘੋਖਾ ਕਰਦੇ ਹੁੰਦੇ ਸੀ ਕਹਿ ਲਾਣੇਦਾਰਾ, ਠੀਕ ਹੈ ਨਾ, ਜਦੋਂ ਉਹ ਬੱਕਰੀਆਂ ਦੇ ਉੱਤੇ ਅਸੀਂ ਐਕਸਪੈਰੀਮੈਂਟ ਕਰਦੇ ਸੀ ਜਾਂ ਜੋ ਵੀ ਕਰਦੇ ਸੀ ਬੱਕਰੀਆਂ ਦੇ ਬੱਕਰੀਆਂ ਪਹੁੰਚ ਗਿਆ।
ਹਾਂ ਯਾਰ ਮੇਲੇ ਇਕੱਠੇ ਹੋਏ ਤਾਂ ਆਪਾਂ ਜਫਾਰੇ ਮੰਗਿਆ ਜ਼ਿਆਦਾ ਹੈ।
ਹਾਂ, ਉਸ ਤੋਂ ਬਾਅਦ ਤਾਜੂ ਮੰਗਿਆ, ਫਿਰ ਉਹਦੇ ਬਾਅਦ ਵਿਆਹ ਗਿਆ। ਤਾਜੂ ਇਹਨਾਂ ਦੇ ਘਰੇ ਵਿਆਹ ਹੋਇਆ।
ਇਹ ਮੁੱਢ ਨੇ ਜਹਾਂਗੀਰ ਵਾਲੀ ਬਰੀਡ ਦੇ
ਦੇਖੋ ਬਾਈ ਜੀ,
ਹਾਂ ਬਾਈ ਹਾਂ, ਇਹ ਸਾਰੇ ਜਹਾਂਗੀਰ ਵਾਲੀ ਆਉਣਗੇ ਹੁਣ
ਜਿੰਨੇ ਵੀ
ਸੁਣੋ ਸੁਣੋ ਡਾਕਟਰ ਸਾਹਿਬ ਦੀਆਂ ਗੱਲਾਂ ਦੋ ਚਾਰ ਦੋ ਚੁੱਪ ਵੀਰੇ ਦੋ ਵਾਰੀ। ਦੇਖੋ ਜੀ ਬਾਈ, ਗੱਲ ਹੱਥ ਬੰਨ ਕੇ ਬੇਨਤੀ ਹੈ, ਦੋ ਮਿੰਟ। ਜੋ ਕਿ ਜੜ ਹੈ ਇਹਨਾਂ ਦੀ, ਆ ਜੜ ਅਸੀਂ ਇਹਨਾਂ ਦੀ ਦੇਣ ਨਹੀਂ ਦੇ ਸਕਦੇ।
ਇਹ ਲਾਲ ਡੱਬ।
ਜਹਾਂਗੀਰ ਤੋਂ ਜੜ ਬੰਨੀ ਹੈ ਜਿਨ੍ਹਾਂ ਨੇ ਬੱਕਰੀਆਂ ਦੀ, ਲਾਲ ਡੱਬੀਆਂ ਪਾਕਿਸਤਾਨੀ ਬੱਕਰੀਆਂ ਸਾਡੇ ਬਾਈ ਭੁੱਟੇ ਵਾਲੇ ਲਵੇ ਤੇ ਬਾਈ ਪਹਿਲੇ ਨੰਬਰ ਤੇ ਬਾਗ ਜੀ ਲਵੇ, ਸਾਰੀ ਨਸਲ ਇੱਕ ਤਰ੍ਹਾਂ ਦੀ ਹੈ, ਇੱਕ ਨੂੰ ਲੁਕੋ ਲੈ ਦੂਈ ਨੂੰ ਫੜ ਲੈ।
ਹਾਂ ਹਾਂ ਜੀ,
ਮੇਰਾ ਖਿਆਲ ਵੀ ਪਛਾਣ ਚ ਨਹੀਂ ਆਉਂਦੀਆਂ ਵੀ ਬਾਗ ਕਿਹੜੀ ਬੱਕਰੀ ਫੜੀ ਤੇ ਕਿਹੜੀ ਛੱਡੀ ਸੀ।
ਬਿਲਕੁਲ, ਹਾਂ ਜੀ ਹਾਂ।
ਆਹ ਜੜ ਦੇ ਵਿੱਚੋਂ ਬੱਕਰੀਆਂ ਪੈਦਾ ਹੋਈਆਂ ਨੇ, ਇਹ ਜੜ ਨੇ ਜੜਾਂ ਲਾਈਆਂ ਨੇ। ਮੈਂ ਧੰਨਵਾਦ ਦੁਆ ਸਲਾਮ ਕਰਦਾ ਇਸ ਬਾਬੇ ਨੂੰ ਜਿਹਨੇ ਜੜਾਂ ਲਾਈਆਂ।
ਬਾਈ ਇਹ ਕਿਹੜਾ ਤੋਕੜਾਂ ਨੇ ਬਾਈ, ਤੈਨੂੰ ਮੈਂ ਬਲਾਟੀ ਬੱਕਰੀ ਦਿਖਾਉਣਾ, ਠੀਕ ਆ, ਫਲੂਣ ਪਾਠਾ
ਬਾਕੀ ਗੱਲ ਪਤਾ ਕੀ ਆ, ਬਾਕੀ ਗੱਲ ਪਤਾ ਕੀ ਆ, ਇੱਕ ਮਿੰਟ ਖੜ ਜੀ ਤਾਜੂ। ਬਾਕੀ ਗੱਲ ਪਤਾ ਕੀ ਆ, ਸਦਾ
ਬਾਈ। ਖਾਸ ਪਤਾ ਕੀ ਆ ਜਹਾਂਗੀਰ?
ਦੋ ਮਿੰਟ ਦੋ ਮਿੰਟ ਇੱਕ ਜਣਾ
ਆਹ ਦੇਖ ਬਾਈ, ਆਹ ਔਖੇ ਲੱਗਦੇ ਆ, ਦੇਖ ਲੈ ਜਹਾਂਗੀਰ ਵਾਲੀਆਂ,
ਉਹ ਜਿਵੇਂ ਕਹਿੰਦੇ ਨਾ ਸਦਾ ਇੱਕੋ ਜਿਹੇ ਦਿਨ ਨਹੀਂ ਰਹਿੰਦੇ,
ਚੁੱਪ,
ਇੱਕ ਮਿੰਟ।
ਆਹ ਔਖੇ ਲੱਗਦੇ ਆ ਜਹਾਂਗੀਰ ਵਾਲਿਆਂ ਦੇ।
ਜਿਵੇਂ ਕਹਿੰਦੇ ਨਾ ਸਦਾ ਇੱਕੋ ਜਿਹੇ ਦਿਨ ਨਹੀਂ ਰਹਿੰਦੇ ਹੁੰਦੇ, ਉਮਰਾਂ ਦੇ ਨਾਲ ਹੀ ਆ,
ਇਹ ਫਲੂਣ ਆ ਪਹਿਲੜ ਬਾਈ,
ਉਮਰਾਂ ਦੇ ਨਾਲ ਗਏ ਨੇ।
ਉਮਰਾਂ ਦੇ ਨਾਲ ਹੀ ਆ। ਕਿਸੇ ਟਾਈਮ ਇਹਨਾਂ ਦੀ ਵੀ ਜਵਾਨੀਆਂ ਸੀ, ਠੀਕ ਹੈ ਨਾ, ਇਹ ਸਦਾ ਇੱਕੋ ਜਿਹੇ ਟਾਈਮ
ਦੇਖ ਬਾਈ ਥੱਲੋਂ ਇਹਦਾ ਪਹਿਲੜ ਆ ਜਹਾਂਗੀਰ ਵਾਲਾ ਸਲਾ ਦੇਖ ਲੈ,
ਇਹ ਜਹਾਂਗੀਰ ਵਾਲਾ ਅਸਲਾ ਹੈ ਜੀ, ਬਹੁਤ ਵਧੀਆ, ਇੱਕੋ ਜੀ ਥੱਲੇ।
ਨਹੀਂ ਰਹਿੰਦੇ।
ਫਲੂਣ ਪੱਠਾ ਪਹਿਲੜ ਬਾਈ।
ਇਹ ਉਮਰਾਂ ਦੇ ਗਹਿਣੇ ਸਦਾ ਨਹੀਂ ਕਹਿੰਦਾ ਰਹਿਣੇ, ਕਦੇ ਨਾ ਕਦੇ ਤਾਂ ਢਹਿਣੇ ਹੀ ਢਹਿਣੇ।
ਹਾਂ, ਟਾਈਮ ਟਾਈਮ ਹਾਂ
ਹਾਂਜੀ, ਸਦਾ ਨਹੀਂ ਰਹਿੰਦੇ ਮਾਪੇ, ਸਦਾ ਨਹੀਂ ਰਹਿੰਦੀ ਹੁਸਨ ਜਵਾਨੀ। ਕਹਿੰਦਾ ਜਾਂਦਾ ਹੋਇਆ ਦੇ ਜਾ ਇੱਕ ਚਵਾਨੀ।
ਆਹ ਦੇਖ ਬਾਈ, ਕਰਦੇ ਬਾਈ, ਆਹ ਦੇਖ
ਬਾਈ ਗੱਲਬਾਤ ਕੋਈ ਚੁਟਕਲੇ ਨਾਲ ਦੁਨੀਆ ਵੀ ਖੜਾਉਣੀ ਹੈ।
ਹਾਂ ਜੀ ਹਾਂ
ਕਰਦੇ ਗਾਹਾਂ ਨੂੰ ਬਾਈ।
ਆਹ ਦੇਖੋ ਬਾਈ, ਜਮੀ ਬਾਗ ਵਾਲਾ ਨਸਲਾ ਕੱਢ ਲਿਆ ਕਿਤੋਂ, ਪਤੰਦਰਾ ਤੈ ਤਾਂ ਨਹੀਂ ਪੱਟ ਦੇਤੀ ਕਿਤੋਂ ਚੋਰੀਆਂ,
ਹਾਂ, ਉਹੀ ਹੈ ਇਹ, ਉਹ ਉਹੀ ਆ ਬਸ। ਇਹ ਸਾਡਾ ਅੰਦਰੂਨੀ ਕੰਮ ਆ।
ਮੈਨੂੰ ਤਾਂ ਦਿੱਤੀ ਨਹੀਂ ਹੋਇਆ ਤਾਂ ਆ ਇਹਨੂੰ ਕਿਵੇਂ ਦੇਤੀ ਪੱਠ?
ਉਹ ਤੈਨੂੰ ਵੀ ਦੇ ਦਾਂਗੇ, ਤੈਨੂੰ ਵੀ ਦੇ ਦਾਂਗੇ, ਕੋਈ ਨੀ, ਤੈਨੂੰ ਵੀ ਦੇ ਦਾਂਗੇ,
ਜਮੀ ਪਤੰਦਰ ਨੇ ਕੋਕਾ ਪੀਸ ਦਿਖਾਤਾ।
ਕੋਈ ਨਹੀਂ।
ਬਾਈ ਥੱਲਾ ਵੀ ਇਹਦਾ ਉਹ ਨਹੀਂ ਹੈਗਾ।
ਅੱਛਾ ਨਹੀਂ, ਬਹੁਤ ਵਧੀਆ ਅਸਲ ਹੈ,
ਹਾਂ
ਹਾਂ ਜੀ
ਪਰ ਵੀ ਮੈਂ ਇਹਦੀ ਵੀਡੀਓ ਬਣਾਈ ਸੀ ਬੱਕਰੀ ਦੀ, ਉਹੀ ਪੱਠ ਹੈ ਇਹ,
ਹਾਂ ਉਹੀ ਹੈ
ਹਾਂ,
ਪਰ ਥੋੜੀ ਜਿਹੀ ਰਾਜੀ ਤੇ ਕਿ ਸੂਪੀ ਸੂ ਕੇ
ਬਾਈ, ਦੁੱਧ ਨੂੰ ਕਰਦੀ
ਇਹ ਹੁਣ ਨਿਖਰੂ, ਇਹ ਹੁਣ ਜਿਉਂ ਜਿਉਂ ਸੇਕ ਪਊਗਾ
ਕਿਉਂ ਡੰਗਰ
ਕਰਦੀ ਆ।
ਸੂ ਕੇ ਬਾਈ ਬਾਗ ਅੱਧਾ ਡੰਗਰ ਰਹੇ ਜਾਂਦਾ।
ਜੇਠ ਦਾ, ਉਦੋਂ ਨਿਖਰੂ। ਹਾਂ ਜੀ ਹਾਂ।
ਹੁਣ ਵੀ ਝੜੀ ਉਹਦੀ।
ਹਾਂ, ਬੱਚੇ ਤਿੰਨ ਦਿੱਤੇ ਨੇ,
ਹਾਂ ਤਿੰਨ ਬਾਈ, ਤਿੰਨ ਪੱਠਾਂ,
ਬਾਕੀ ਪਤਾ ਗੱਲ ਕਿ ਜਿੰਨੀ
ਤਿੰਨ ਦਿੱਤੇ ਆ ਬਾਈ ਮਸਤਾਕ ਨੇ ਬੱਕਰੀ।
ਤਿੰਨ ਪੱਠਾਂ ਨੇ, ਤਿੰਨੇ ਪੱਠਾਂ।
ਰਾਜੂ ਬਾਕੀ ਹੁਣ ਤੂੰ ਵੀ ਸਿਆਣਾ, ਜਿੰਨੀ ਬੱਕਰੀ 'ਚ ਪਿਓਰਿਟੀ ਹੁੰਦੀ ਨਾ, ਬੱਕਰੀ ਜਿਹੜੀ ਬੱਕਰੀ ਜਿੰਨੀ ਸ਼ੌਕੀਨ ਹੋਊ, ਜਿੰਨੀ ਮਤਲਬ ਪਿਓਰਿਟੀ ਹੋਊਗੀ, ਉਨੀ ਸੋਲ ਉਹਨੂੰ ਬੱਕਰੀਆਂ 'ਚ ਨਫ਼ਰਤ ਕਰੀ ਜਾਂਦੀ ਆ। ਉਹ ਉਹ ਕਈ ਵਾਰ ਆਪਦੇ ਸਰੀਰ ਨੂੰ ਕੋਈ ਲੱਗ ਜੇ, ਉਹ ਵੀ ਨਫ਼ਰਤ ਕਰੀ ਜਾਂਦੀ ਹੁੰਦੀ ਆ।
ਇਹਦਾ ਦਾਣਾ ਮੁਰ ਕਬੂਤਰ ਨੂੰ ਦਾਣਾ ਚੁੱਕਦੀਆਂ ਨੇ ਇਹ।
ਇੱਕ ਨਸਲ ਦਾ ਬਾਈ ਤੁਸੀਂ ਨਿਰਖ ਕਰਿਓ, ਸਿਆਣੇ ਆ ਜਿਹੜੀ ਖੜੇ ਹੋ ਇਹਦੀ ਪਰਖ ਕਰੋ।
ਇਹਦਾ ਪਾਣੀ ਨਹੀਂ ਪੀਂਦੇ ਝੂਠਾ।
ਹੂੰ
ਆਹ ਦੇਖੋ ਮੱਥਾ ਦੇਖੋ, ਸਿੰਗੀ ਦੇਖੋ ਬਾਈ ਡਾਕਟਰ,
ਹੂੰ
ਇਹ ਬਾਈ ਏ ਵਨ ਸਟੈਂਡਰਡ ਆ, ਇਹਦੇ ਵਿੱਚੋਂ ਕੋਈ ਵੀ ਪੁਆਇੰਟ ਮਿਸ ਨਹੀਂ ਹੈਗਾ।
ਆਹ ਦੇਖ ਲਓ। ਜੇ ਮੈਂ ਝੂਠ ਨਹੀਂ ਬੋਲਦਾ, ਜੇ ਮੈਂ ਇਕੱਲਾ ਝੂਠ ਬੋਲੂੰ ਤਾਂ ਦੋ ਤਾਂ ਨਹੀਂ ਝੂਠ ਬੋਲਦੇ।
ਇਹ ਆਪਦੀ ਬਰੀਡ ਦੇ ਵਿੱਚ ਬਹੁਤ।
ਇਹਦੇ 'ਚ ਕਈ ਖੂਬੀਆਂ ਹੁੰਦੀਆਂ ਨੇ ਵੀਰੇ। ਆਲਾ ਕਹਿੰਦਾ ਤਾਜੂ ਨੇ ਸਾਢੇ ਤਿੰਨ ਲੱਖ ਮੰਗ ਲਿਆ, ਉਹ ਕਿਸੇ ਚੀਜ਼ ਦਾ ਮੰਗੂਗਾ।
ਬਿਲਕੁਲ,
ਇਹਦੇ 'ਚ ਕਈ ਤਰ੍ਹਾਂ ਦੀਆਂ ਖੂਬੀਆਂ ਸਾਰੀਆਂ ਪਾਸ ਨੇ, ਕਈ ਤਰ੍ਹਾਂ ਦੇ ਇਹਦੇ ਵਿੱਚ ਉਹ ਨੇ ਐਟਮਾਂ ਰੱਬ ਦੀਆਂ ਭਰੀਆਂ ਹੋਈਆਂ ਨੇ, ਮੇਰੀਆਂ ਨਹੀਂ।
ਹਾਂ ਜੀ ਹਾਂ, ਬਿਲਕੁਲ ਬਿਲਕੁਲ ਸਹੀ ਗੱਲ।
ਬਾਈ ਬੱਕਰੀਆਂ ਸੂਈਆਂ ਤਿੰਨ ਮਹੀਨੇ ਸੂਈਆਂ ਰਹੀਆਂ, ਮੰਜਾ ਵੜ ਜੇ ਰਿਹਾ ਮੇਰਾ
ਹੂੰ
ਮੰਜਾ ਬਾਈ ਕਹਿੰਦਾ ਬਾੜੀ 'ਚ,
ਬਾਈ, ਨਾਲ ਦਾ ਰਿਹਾ ਨਾਲ ਨਵਾਜ਼ਾਂ ਪੜਦੇ ਆਪਾਂ ਰਾਤ ਨੂੰ
ਬਾੜਿਆਂ 'ਚ ਹੀ ਪੈਂਦੇ ਆ ਫਿਰ ਤਾਂ ਰਾਜੂ, ਤੂੰ ਵੀ ਬਾੜਿਆਂ 'ਚ ਹੀ ਪੈਂਦਾ, ਇਹ ਸਾਰੀ ਪੈਂਦੇ ਆ।
ਮੈਂ ਤਾਂ ਬਾੜਿਆਂ 'ਚ ਪੈਣਾ। ਅਸਲਮ ਖਾਨ ਚੌਧਰੀ ਗੁੱਜਰ ਮੇਰੇ ਨਾਲ ਬਾੜਿਆਂ 'ਚ ਹੀ ਗੱਲਾਂ ਕਰਦਾ, ਉਹ ਵੀ ਬਾੜੇ 'ਚ ਹੁੰਦਾ।
ਬਾਈ। ਇਹਦਾ ਦਵਾਵਾਂ ਕਰਦੇ ਆ ਰਾਤ ਨੂੰ ਆਪਾਂ, ਸਾਰਾ ਦੱਸ ਰਹੀਆਂ ਨੇ।
ਕਈ ਤਾਂ ਮੈਂ ਹੁੰਦਾ, ਗੱਲ ਸੁਣ, ਕਈ ਤਾਂ ਮੈਂ ਹੁੰਦਾ ਵੀ ਇਹੋ ਜਿਹੇ ਸਿਆਣਿਆਂ ਨੂੰ ਕਹਿੰਦਾ ਚਲੋ ਚਲੋ ਉਧਰ ਚਲੋ, ਚਲੋ ਉਧਰ ਬਾੜੇ ਚਲੋ।
ਹਾਂ, ਤੈਨੂੰ ਐਤਕੀ ਮੈਂ ਲੈਬ ਜੋੜਿਆ ਕਰੂੰਗਾ, ਹੁਣ ਤੇਰਾ ਨੰਬਰ ਲੈ ਕੇ ਲੈਬ ਜੋੜਿਆ ਕਰਾਂਗੇ, ਅਸੀਂ ਗੱਲਾਂ ਬਾਤਾਂ ਰਾਤ ਨੂੰ ਕਰਦੇ ਹਾਂ। ਤੇ ਬਾਈ ਜੀ ਦਾ ਬਹੁਤ ਧੰਨਵਾਦ।
ਐ ਠੀਕ
ਹੋਰ ਬੱਕਰੀਆਂ ਦਿਖਾਓ ਜੀ ਇੱਕ ਦੋ, ਫਿਰ ਬੋਕ ਦਿਖਾਈ, ਬਹੁਤੀ ਗੱਲ ਨਹੀਂ ਹੁਣ ਕਰਨੀ। ਆ ਆ ਗਈ ਜੀ। ਹੈ ਹੈ ਕੀ ਇੱਕ ਡੱਬੀ ਬੱਕਰੀ ਹੋਰ ਲੈ ਕੇ ਆਓ, ਡਾਕਟਰ ਕਹਿੰਦਾ ਕਾਲੀ ਡੱਬੀ।
ਬੱਕਰੀ ਇੱਕ ਡੱਬੀ, ਕਾਲੀ ਡੱਬੀ,
ਆ ਲਿਆਉਣੀ
ਬੇਟੇ ਪਿਛਾ ਨੂੰ ਮਰ ਜਾ, ਪੂਰੀਆਂ ਜੋੜੀ ਲਿਆ,
ਵੱਡੀ ਵੱਡੀ
ਪੂਰੀ ਰਹਿਣ।
ਕੋਈ ਨਹੀਂ ਲਿਆ, ਚੱਲ ਕਰ ਲੈ ਕਰ ਲੈ। ਇਹ ਵੀਰੇ ਮਾਮਾ ਧੀਆਂ ਨੇ, ਮੈਂ ਤਾਂ ਨਕਸ਼ੇ ਪਛਾਣ ਲਈ ਭਾਣਾ ਨੇ।
ਹਾਂ ਬਾਈ, ਭੈਣਾਂ ਭੈਣਾਂ ਦੋਹੇ।
ਹੈ
ਭੈਣਾਂ ਨੇ ਉਹ ਬਾਅਦ ਵਾਲੇ ਸੂਏ ਦੀ ਆ,
ਇਹਦਾ ਮਾਂ ਇੱਕ ਦੀ ਅੱਗੇ ਪਿੱਛੇ ਸੂਈ ਦੀ ਆ।
ਮਾਂ ਇੱਕ ਤੀ ਆ ਵੱਡੇ ਸੂਏ ਦੀ ਹੈ, ਉਹ
ਉਹ ਬਾਅਦ
ਆਹ ਪਹਿਲੇ ਸੂਏ ਦੀ, ਇਹਦਾ ਫਲੂਣੀਆ ਬਾਈ ਦੂਏ ਸੂਏ ਆ,
ਦੂ ਛੋਟੇ ਸੂਏ ਦੀ ਹੈ, ਹੈਗੀਆਂ ਤਾਂ ਭੈਣਾਂ।
ਭੈਣਾਂ
ਇਹ ਦੂਏ ਸੂਏ ਆ ਪਹਿਲੇ ਆ।
ਠੀਕ ਹੈ ਜੀ, ਬਹੁਤ ਵਧੀਆ ਮਾਲ ਹੈ ਬਾਈ ਤਾਜੂ ਦਾ।
ਇਹ ਤਾਂ ਉਹ
ਛੱਡ ਦੋ ਕਿਉਂ ਵੀਡੀਓ ਵੀ ਵਾਲੀ ਲੰਬੀ ਕਰਨੀ ਹੈ, ਚੋਂ ਦੋ ਬਣਾ ਦਾਂਗੇ ਅਸੀਂ ਵੀਡੀਓ।
ਬਾਈ ਇਹ ਉੱਪਰ ਨਹੀਂ ਹੈਗੀਆਂ।
ਹਾਂ
ਆਹ ਦੇਖ ਇੱਧਰ ਸਾਰਾ ਕੁਝ ਥੱਲੋਂ ਵੀ ਦੱਸਾਂਗੇ ਆਪਾਂ, ਦੇਖ
ਇਹ ਪਲੂਣ ਹੈ ਜੀ ਇਹ ਪਾਠਾ ਪਹਿਲਾ ਸੂਆ ਸੂਈ ਆ।
ਵਾਹ ਜੀ ਵਾਹ ਬਾਈ,
ਕੋਈ ਵਾਰ ਥੱਲੋਂ ਗੰਦੀ ਨਹੀਂ ਹੋ ਆਪਣੀ।
ਉਹ ਗੱਲ ਹੋਰ ਹੋ ਗਈ ਬਾਈ। ਤਾਜੂ ਕਹਿੰਦਾ ਗੋਰੇ ਰੰਗ ਨੇ ਸਦਾ ਨਹੀਂ ਰਹਿਣਾ, ਭਰ ਭਰ ਵੰਡ ਮੁੱਠੀਆਂ।
ਹਾਂਜੀ, ਇੱਕ ਤਾਂ ਸਨੱਖ ਬਣੀ ਆ, ਕੱਦ ਆ ਸਾਰਾ ਕੁਝ ਆ
ਅੱਜ ਤਾਂ ਇਹ ਮੁੱਠੀਆਂ ਭਰੀਆਂ ਪਈਆਂ ਨੇ, ਕੋਈ ਤੇਰੇ 'ਚ ਘਾਟ ਨਹੀਂ ਬਾਈ, ਨਾ ਤੇਰੇ 'ਚ ਨਾ ਬੱਕਰੀਆਂ 'ਚ।
ਹਾਂ, ਨਹੀਂ ਬਿਲਕੁਲ ਸਹੀ ਗੱਲ।
ਕਿਉਂ ਜੀ? ਪਰਮਾਤਮਾ ਨੇ ਤੇਰੇ ਘਰ ਰਿਜ਼ਕ ਰੋਟੀ ਰੱਜਮੀ ਦੇਤੀ, ਜੇ ਇਹਨਾਂ ਨੂੰ ਸਾਂਭਦਾ ਤੂੰ।
ਬਾਈ। ਆਪਾਂ ਪਾਣੀ ਗੰਦਾ ਪੀ ਲਾਂਗੇ ਨਾ, ਸੁੱਚਾ ਪਿਲਾਉਣਾ, ਭਾਂਡੇ ਪੀਂਦੀਆਂ ਉਹ ਨਹੀਂ ਪੀਂਦੀਆਂ ਇਹ।
ਆਹ ਕਲਰ ਬਾਰੇ ਮੜਾ
ਆਹ ਕਲਰ ਬਹੁਤ ਵਧੀਆ, ਡਾਕਟਰ ਕਹਿੰਦਾ ਦਿਖਾਓ ਮੈਨੂੰ, ਦੇਖੋ।
ਇਹ ਜੀ ਮੰਨ ਲਓ ਪੁਰਾਣਾ ਕਲਰ ਹੁੰਦਾ ਸੀ ਆਪਣਾ ਕਾਲਾ ਡੱਬਾ, ਜਿਹੜੀਆਂ ਹੁਣ ਉਦੋਂ ਬਾਅਦ ਕ੍ਰਾਸ ਬਰੀਡ ਹੋ ਕੇ ਹੈਦਰਾਬਾਦੀ ਬੱਕਰੇ ਛੱਡੇ ਗਏ।
ਹਾਂਜੀ ਹਾਂਜੀ, ਹਾਂ, ਆਪਾਂ ਨਹੀਂ ਕਰੀਆਂ ਨੇ ਖਰਾਬ।
ਹਾਂ ਜੀ, ਚਲੋ ਕਿਵੇਂ ਵੀ ਲਾ ਲਓ, ਗਲਤੀਆਂ ਹੋ ਜਾਂਦੀਆਂ ਜਾਂ ਕਿਵੇਂ ਵੀ ਕੁਝ ਲਾ ਲਓ, ਜਿਹੜੇ ਬਰੀਡ ਦੇ ਸ਼ੌਕੀਨ ਨੇ ਬੰਦੇ,
ਬਹੁਤੀਆਂ ਚਿੱਟੀਆਂ ਹੋ ਜਾਂਦੀਆਂ। ਹੂੰ
ਹਾਂ,
ਪਰ ਜਿਹੜਾ ਆਹ ਓਰੀਜਨਲ ਜਿਹੜਾ ਇਹਦਾ ਕਲਰ ਹੁੰਦਾ ਕਾਲਾ ਡੱਬਾ, ਉਹ ਆਹ ਕਲਰ ਹੈਗਾ।
ਆਕਰਾ ਕਿੱਥੇ ਆ? ਬੱਕਰੀਆਂ ਲੈ ਕੇ ਬੜੀਆਂ ਬੜੀਆਂ ਇੱਧਰ।
ਇਹ ਕਾਲਾ ਡੱਬਾ।
ਹਾਂ, ਆਹ ਦੇਖੋ, ਜਿਵੇਂ ਆਪਾਂ ਕਹਿੰਦੇ ਨੇ ਸਕਿਨ।
ਇਹ ਜਿਵੇਂ ਮੈਂ ਕਹਿੰਦਾ ਸੀ ਨਾ ਉੱਥੇ ਮੇਲੇ ਦੇ ਕਾਲੇ ਕੇ ਸਬ ਸਟ੍ਰੇਨ,
ਹਾਂ ਹਾਂ
ਹਾਂ
ਉਹ ਬੂਰਕਨੀ ਇੱਕ ਸਬ ਸਟ੍ਰੇਨ ਆ।
ਹਾਂ
ਹਾਂ,
ਜਿਵੇਂ ਬਹਾਵਲ ਨਗਰ ਦੀ ਬੱਕਰੀ ਇੱਕ ਮੱਖੀ ਚੀਨੀ, ਖੱਟੀ ਚੀਨੀ ਕਹਿੰਦੇ ਨੇ, ਇੱਕ ਇਹ ਬੂਰਕਨੀ ਬੱਕਰੀ ਦੀ ਹੈ, ਬੀਟਲ ਦੀ ਸਬ ਸਟ੍ਰੇਨ ਹੈ ਇਹ।
ਹਾਂ ਹਾਂ, ਪੂਰੀ ਵਧੀਆ,
ਇਹਨੂੰ ਜਿਹੜੇ ਮਰਜ਼ੀ ਬੱਕਰੇ ਤੇ ਲਵਾ ਦੇ ਨੇ, ਆਹ ਚੀਜ਼ ਨਹੀਂ ਛੱਡਣੀ।
ਇਹ ਨਹੀਂ ਛੱਡਣੀ।
ਇਹ ਇੱਕ ਤਾਂ ਇੱਕ ਸ਼ੇਰਾ
ਬੂਰਕਨ ਨਹੀਂ ਲਗਾਉਂਦੀ ਇਹ,
ਹਾਂ,
ਰੰਗ ਹੋਇਆ, ਇੱਕ ਬੂਰ ਕੰਨੀਆਂ ਹੋਈਆਂ।
ਜਿਹੜੇ ਮਰਜ਼ੀ ਬੱਕਰੇ ਤੇ ਲਵਾ ਲੈ, ਬੂਰਕਨ ਨਾ ਕੱਢੂ।
ਸ਼ੇਰਾ ਹੋਇਆ ਤੇ ਬੂਰ
ਆ ਆ ਪੱਟ ਮੁੜੀ ਉਰੇ ਪੁੱਤ, ਆ
ਹਾਂ,
ਕੰਨੀਆਂ, ਇਹ ਰੰਗ ਨਹੀਂ ਛੱਡਦੀਆਂ ਹੈਗੀਆਂ, ਦੇਈ ਜਾਣਗੀਆਂ ਬੂਰ ਕੰਨੀਆਂ ਸ਼ੇਰੇ
ਡੱਬੀ ਪੱਟ ਮੁੜੀ ਉਰੇ।
ਬਹੁਤ ਵਧੀਆ ਬਰੀਡ ਹੈ ਬਾਈ ਤਾਜੂ ਦੀ ਅੱਜ।
ਬੱਚੇ।
ਇੱਧਰ ਨੂੰ ਲਾ ਦੋ।
ਤੇ
ਬੱਕਰੇ ਕੱਪੜਾ ਲੈ ਕੇ ਨਹੀਂ ਆਇਆ ਬੜੀਆਂ ਬੜੀਆਂ।
ਖੜੇ ਖੜੇ ਖੜ ਜਾ, ਖੜ ਜਾ, ਬਣਾਉਣੇ ਆ ਦੋ ਮਿੰਟ, ਲੰਮੀ ਕਰਦੇ ਖੜੀ, ਖੜੇ ਲੰਮੀ ਕਰਦੇ,
ਖੜ ਜਾ ਦੋ
ਇੱਕ ਲੱਗ ਬਣਾ ਲਿਆ ਆਪਾਂ,
ਇੱਥੇ ਹੀ ਖੜ ਜਾ,
ਮਿੰਟ, ਦੋ ਮਿੰਟ, ਦੋ ਮਿੰਟ।
ਇੱਕ ਇੱਕ ਲੱਗ ਬਣਾ ਲਿਆ ਕਰੇ। ਇੱਥੇ ਖੜਾ ਲਾ, ਖੜਾ ਲਾ। ਆ ਚਾਰ
ਤੇ
ਖੜ ਜਾ, ਖੜ ਜਾ, ਕੋਈ ਨਹੀਂ।
ਦੰਦ ਪੱਠਾ ਬਾਈ, ਆਹ ਦੇਖ ਲੈ,
ਆ ਚਾਰ ਦੰਦ ਪੱਠ ਹੋਰ ਥੱਲਾ ਦੇਖ ਲਿਆ ਜੀ, ਬਹੁਤ ਵਧੀਆ ਥੱਲਾ, ਬੀਨ ਵਰਗੇ ਥਣ ਨੇ, ਜਿਵੇਂ ਜੋਗੀ ਬੀਨ ਵਜਾਉਂਦਾ।
ਕੱਚੀ ਆ ਬਾਈ, ਚੋਰੀ ਲੱਗੀ।
ਸਕੀਨੀ ਵੀ ਦੇਖੋ ਇਹ ਪੱਠ ਨੂੰ ਕੰਨੀਆਂ,
ਇਹ ਲਵਾਈ ਨਹੀਂ, ਚੋਕੇ ਲੱਗੀ ਬਾਈ ਇਹ। ਦੇਖ ਲੈ ਲੈ ਪਿੰਡਾ ਦੇਖ ਲੈ ਇਹਦਾ ਮਾਸ
ਸ਼ਕੀਨ ਤਾਂ ਅੰਤੇ ਨਹੀਂ। ਦੇਖੋ ਜੀ,
ਤੋਤੇ ਵਰਗਾ ਨੱਕ ਪਿਆ ਸਕੀਨ ਦੇ।
ਹਾਂ
ਸਾਡੇ ਡਾਕਟਰ ਸਾਹਿਬ ਨੇ ਪੂਰੀ ਪਾਸ ਕਰਤੀ ਜੀ, ਕਹਿੰਦਾ ਤੋਤੇ ਵਰਗਾ ਨੱਕ ਹੈ, ਪੂਰੀ ਵਧੀਆ।
ਨਹੀਂ ਆ ਹੈਗਾ, ਦੇਖ ਲਓ ਤੁਹਾਡੇ ਸਾਹਮਣੇ, ਤੁਹਾਡੇ ਸਾਹਮਣੇ ਆ, ਦੇਖ ਲਓ।
ਆਹ ਦੇਖੋ ਜਮੀ ਨੱਕ ਪਤਲਾ, ਤਿੱਖੀ ਤਲਵਾਰ ਵਰਗਾ ਨੱਕ, ਨਕੌੜ।
ਇਹ ਨਹੀਂ ਬੱਕਰੀਆਂ ਸੋਹਣੀਆਂ ਹੋ ਜਾਂਦੀਆਂ, ਦੁੱਧ ਨੂੰ ਕੱਚੀਆਂ ਨਿਕਲ ਜਾਂਦੀਆਂ ਸਾਰੇ ਪਾਸੇ ਉਹਨੇ, ਸੋਹਣੀ ਵੀ ਆ, ਦੁੱਧ ਨੂੰ ਵੀ ਬੜੀ ਚੰਗੀ ਆ।
ਬਾਈ। ਦੁੱਧ ਨੂੰ ਨਹੀਂ ਮਾੜੀ ਉਹ ਬੱਕਰੀ ਆਪਣੀ
ਨਿੰਬੂ ਜੋ ਨੁੱਚੜਦੀ ਹੋਣੀ ਇਹ ਨਿੰਬੂ।
ਜਮਾ ਆ ਇਹਦਾ ਪਿੰਡਾ ਦੇਖ ਲਓ ਜੀ ਕਿਹੋ ਜਿਹਾ।
ਨੁੱਚੜਿਆ ਨੁੱਚੜਿਆ ਦੇਖ ਬਾਈ ਲੈ,
ਵਿੱਚ ਬੱਕਰੀਆਂ ਵਾਲੇ ਕਹਿ ਨਹੀਂ ਦਿੰਦੇ ਵੀ ਦੇਸੀ ਬੱਕਰੀਆਂ ਦੁੱਧ ਬਾਅਦ ਦਿੰਦੀਆਂ ਨੇ, ਦੇਸੀ ਜਿਹੜੀਆਂ ਦੇਸੀ ਟਾਈਪ ਵਿੱਚ ਹੁੰਦੀਆਂ ਨੇ, ਮਤਲਬ ਦੇਸੀ ਦਾ ਚਲੋ ਆਪਣੇ ਪੰਜਾਬ ਦੀ ਜਿਹੜੀ ਲੋਕਲ ਬਲੱਡ ਲਾਈਨ ਆ, ਬਰੀਡ ਬੀਟਲ ਹੈ, ਸਾਰੀ ਦੇਸੀ ਹੈ।
ਹਾਂ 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 ਹਾਂ
ਵਿੱਚ ਬੰਦਿਆਂ ਦੀ ਸੋਚ ਹੁੰਦੀ ਹੈ ਵੀ ਕਿ ਨਖਾਦੀ ਜੀ ਬੱਕਰੀ ਦੁੱਧ ਬਾਅਦ ਨਹੀਂ, ਇੱਥੇ ਮਤਲਬ ਬੱਕਰੀ ਸ਼ੌਕੀਨ ਵੀ, ਸ਼ੌਕੀਨ ਸਾਰਾ ਕੁਝ ਹੀ ਆ, ਹੈ ਨਾ,
ਇਹਦੀਆਂ ਪੱਠਾਂ ਬਾਈ ਇਹ।
ਹਾਂ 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 ਹਾਂ।
ਗਾਗਰ ਤੇ ਸਾਗਰ ਵਾਲੀ ਗੱਲ ਵੀ ਸ਼ੌਕੀਨ ਵੀ ਨੇ ਤੇ ਦੁੱਧ ਵੀ ਆ।
ਬੱਚੇ ਵੀਰੇ ਬੱਚੋ ਬਾਈ ਲੋਹੀਆਂ ਬੱਕ।
ਇਹ ਬਾਈ ਸ਼ਕੀਨ ਵੀ ਨੇ ਤੇਰੀਆਂ ਬੱਕਰੀਆਂ ਤੇ ਦੁੱਧ ਵੀ ਹੈ।
ਹਾਂਜੀ ਹਾਂ ਬਾਈ, ਖਾ ਲੈਣੇ ਚੰਗਾ ਬਣਾ ਤਾਂ ਹੀ ਦੁੱਧ।
ਤੇ ਆ ਬਾਈ ਦਾ ਬੱਕਰਾ ਤਾਜੂ ਦਾ ਘਰੇ ਤਿਆਰ ਕਰਿਆ ਹੋਇਆ।
ਲੋਹੀਆਂ ਪੱਠੇ ਨਹੀਂ ਆ ਬਾਈ।
ਲੋਈਆਂ ਪੱਠਾਂ ਨੇ ਜਿਹੜੀਆਂ ਉਹ ਇਹਦੀਆਂ ਨੇ ਧੀਆਂ ਮੂਰੇ, ਇਹਦੀ ਮਾਂ ਵੀ ਹੋਣੀ ਮੇਰਾ ਖਿਆਲ।
ਬਾਈ ਪੰਜ ਕਿਲੋ ਦੁੱਧ ਬਾਹਰ ਫਿਰ ਕੇ ਦਿੱਤਾ ਜੀ ਮਾਂ ਨੇ।
ਅੱਛਾ,
ਹਾਂ, ਪੂਰਾ ਚੰਗਾ ਖਾ ਲੈਣਾ ਇਹ
ਪੂਰਾ ਵਧੀਆ ਖਰਨੇ ਦਾ ਬੱਕਰਾ ਹੈ ਜੀ, ਬਾਈ ਦਾ ਸਾਂਭ ਕੇ ਰੱਖਿਆ ਹੋਇਆ ਤਾਜੂ ਦਾ।
ਹਾਂ ਜੀ, ਪੂਰਾ ਵਧੀਆ।
ਤੇ ਬਰੀਡ ਇਹਦੀ ਮੂਰੇ ਹੋਰ ਵੀ ਹੁਣ ਮੇਰਾ ਖਿਆਲ ਵੀ ਤਿਆਰ ਕਰੂਗਾ ਇਹਦੀਆਂ ਇਤਕਾ।
ਬਾਈ। ਹੈਗੇ ਹੈਗੇ ਸੱਤਰ ਅੱਸੀ ਪੱਠਾਂ ਕੋਈ ਨਹੀਂ ਹੁਣ ਇਸ ਟਾਈਮ। ਹੂੰ ਸਾਰੀਆਂ ਰੱਖੀਆਂ ਆਪਾਂ ਕੱਤੇ ਦੇ ਸਿਆਲ ਨੇ ਸਾਰਾ ਵਿੱਚੇ ਬੱਚਾ ਕੋਈ ਵੀ।
ਚਲ ਠੀਕ ਠੀਕ ਹੈ, ਠੀਕ ਹੈ, ਠੀਕ। ਤੇ ਬਾਈ ਮਿਹਨਤ ਵੀ ਬਹੁਤ ਕਰਦਾ।
ਮੇਰੇ ਤਾਂ ਇਹਨਾਂ 'ਚ ਰਹਿੰਦੇ ਆ ਬਈ ਦਿਨ ਰਾਤ ਸਾਰਾ ਟੱਬਰੇ, ਭਰਾ ਮੇਰਾ ਸਾਰਾ, ਨਿਆਣੇ ਨਿੱਕੇ ਸਾਰੇ ਇਹਨਾਂ 'ਚ ਰਹਿੰਦੇ ਆ, ਛੋਟੇ ਛੋਟੇ ਜਗ੍ਹਾ
ਹਾਂ, ਮੈਨੂੰ ਪਤਾ ਹੈ। ਆ ਜਾ ਬੇਟੇ, ਲੈ। ਹਾਂ ਹਾਂ, ਉਰੇ ਬੇਟੇ।
ਪੈਰ ਨਾ ਮੇਰੇ ਤੇ ਪੁੱਤ ਹੋਏ।
ਲੱਗੇ ਸਾਰੇ ਕੰਮ ਕਰਨਾ।
ਆਹ ਕਾਲਾ ਇਹਦਾ ਪੁੱਤ ਹੈ ਜੀ, ਕਾਲਾ ਹੋਰ ਤੀ ਇਹਦੇ ਨਾਲ ਦਾ, ਪਰ ਹਾਂ, ਪਰ ਉਹਨੇ ਦਿਖਾਏ ਤੇ ਜੋੜੀ ਇਹਦੇ ਨਾਲ ਦੀ ਸਾਮਾਂ ਸੀ।
ਜਿਹੜੀ ਇਹ ਵੀ ਜਹਾਂਗੀਰ ਵਾਲੇ ਚੋਂ, ਉਹ ਘਰੇ ਆ ਬਾਈ। ਬੱਕਰੇ ਪੰਜ ਨੇ ਹੁਣ ਕੋਲ, ਉਹ ਘਰੇ ਨੇ ਹੈਗੇ ਬੱਕਰੇ ਹੈਗੇ ਨੇ। ਹੂੰ ਇੰਦਗੜ੍ਹ ਦਿਖਾਵਾਂਗੇ ਨਵੀਂ ਬਰੀਡ, ਉੱਥੇ ਲੈ ਕੇ ਜਾਵਾਂਗੇ ਬੱਬੂ।
ਠੀਕ ਹੈ। ਇਹ ਬਾਈ ਕਹਿੰਦਾ ਬਦਲ ਕੇ ਇਹ ਬੱਕਰੀਆਂ ਛੱਡ ਕੇ ਨਵੀਂ ਬਰੀਡ ਇੰਦਗੜ੍ਹ ਦੇ ਮੇਲੇ ਤੇ।
ਕਹਿੰਦਾ ਪੱਠਾਂ ਤਿਆਰ ਕਰੀਆਂ, ਚੌਕੀਆਂ ਛਿੱਗੀਆਂ ਸਾਰੇ ਲੈ ਕੇ ਫੈੜਾ ਆਪਣਾ ਪੱਠਾਂ ਤਿਆਰ ਕਰਦੇ ਹਾਂ।
ਇਹ ਕਹਿੰਦਾ ਵੀ ਫੈੜਾਂ ਪੱਠਾਂ ਲੈ ਕੇ ਇੰਦਗੜ੍ਹ ਆਉਂਗਾ ਮੈਂ ਨਵੀਂ ਬਰੀਡ।
ਬੋਗਰੇ ਖੀਰੇ ਦੁੱਗੇ ਚੌਕੇ ਉਹ ਲੈ ਕੇ ਜਾਵਾਂਗੇ ਉੱਥੇ ਨਵੇਂ।
ਵਾਹ ਜੀ। ਦੇਖੋ ਜੀ, ਮੱਥਾ ਮੂੰਹ ਨਕੌੜਾ ਬੱਕਰੇ ਦਾ ਹਾਥੀ ਵਰਗਾ, ਪੂਰਾ ਵਧੀਆ।
ਬਸ ਥੱਲੋਂ ਦੇ ਟੈਸਟੀਕਲ ਦੇਖੋ ਡਾਕਟਰ ਸਾਹਿਬ, ਥੱਲੋਂ ਦੇਖੋ ਟੈਸਟੀਕਲ, ਜਿਹੜੇ ਮੇਨ ਚੀਜ਼ਾਂ ਨੇ।
ਆ ਦੇਖੋ, ਟੈਸਟੀਕਲ ਡਾਕਟਰ ਦੇਖਣਗੇ। ਇਹ ਪਰੇ ਹੋ ਜੀ, ਦੇਖਣਗੇ।
ਟੈਸਟੀਕਲ ਤਾਂ ਜੀ ਮੰਨ ਲਓ
ਹਾਂ ਦੇਖ, ਫੜੀ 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 ਬਈ ਮੂਹਰੋਂ। ਦੇਖੋ ਜੀ,
ਬਸ ਰਾਜੂ ਬਸ
ਦੇਖੋ ਜੀ ਮਾੜਾ ਜਿਹਾ,
ਇਹ ਤਾਂ ਦੇਖ ਲਈ।
ਬਸ,
ਟੈਸਟੀਕਲ ਤਾਂ ਉੱਥੇ ਦੇਖਣ।
ਦਿਖਾ ਦੇ ਫਿਰ।
ਠੀਕ ਹੈ ਠੀਕ ਹੈ, ਬਸ ਓਕੇ ਆ ਜਾਵਾਂ।
ਆਹ ਦੇਖੋ ਜੀ ਗੋਲ ਜਮਾ। ਇਹਨੇ ਚੀਜ਼ਾਂ ਦੇ ਤਾਂ ਮੁੱਲ ਪੈਂਦੇ ਨੇ ਯਾਰ।
ਇਹ ਉੱਪੜਾ ਨਹੀਂ ਹੈਗੇ ਇਹ।
ਅਸੀਂ ਪਾਸ ਵੀ ਉੱਥੇ ਜਿੱਤਿਆਵਾਂਗੇ ਜਿਹੜੀ ਇਹ ਚੀਜ਼ ਹੋਊ
ਡਾਕਟਰ ਸਾਹਿਬ ਵੀ ਇਹੀ ਪਾਸ ਕਰਨਗੇ, ਕੱਟ ਹੁਣ ਕਿੱਥੋਂ ਕਰ ਦੇਣਗੇ?
ਕੱਟ ਨੂੰ ਅਸੀਂ
ਅੱਛਾ, ਫਰਮਾਇਸ਼ ਚੱਲ ਜੂਗੀ।
ਜੇਤੂ।
ਹੁਣ ਫਰਮਾਇਸ਼ ਲਾਉਂਦੇ ਨਹੀਂ ਕਿਤੇ ਬਈ ਅਸੀਂ।
ਤੇ ਇੱਕ ਅੱਧੀ ਬੱਕਰੀ ਹੋਰ ਲਿਆ ਬਾਈ, ਫਿਰ ਆਪਣੀ ਵੀਡੀਓ ਦੀ ਆਪਾਂ ਐਂਡ ਕਰੀਏ ਫੋਟੋ ਲਵਾ ਕੇ।
ਇੱਕ ਕੰਜ ਰਹਿ ਗਈ ਆਪਣੀ ਮਹੰਤਾ, ਇਹਦਾ ਦੇਵਾ ਸਾਰਾ ਬਾਈ।
ਆਹ ਮੰਤਣੀ ਹੈ, ਇਸੇ ਦਾ ਸਾਰਾ ਪਰਿਵਾਰ, ਇਸੇ ਦਾ ਹਾਲ ਤੇ ਭਾਗ ਘਰ ਦੇ ਵਿੱਚ।
ਉਹ ਜਿਵੇਂ ਕਹਿੰਦੇ ਨੇ ਨਾ ਵੀ ਇਹ ਕਹਿੰਦੀ ਆ ਵੀ ਮਾਲ ਇੰਨਾ ਕੁ ਵਾਜੇ ਮੈਂ ਵਿੱਚ ਬੈਠੀ ਦਿਖਾਂ ਨਾ।
ਬਾਈ ਦਾ ਰੋਜ਼ ਗੋਡੀ ਹੱਥ ਲਾਉਂਦਾ ਮੈਂ ਡੇਲੀ ਉੱਠ ਕੇ।
ਇਹ ਰਾਣੀ ਹੈ ਜੀ ਸਾਰੇ ਮਾਲ ਦੀ।
ਇਹ ਕਹਿੰਦੀ ਨੇ ਰੱਬਾ ਮੇਰਾ ਪਰਦਾ ਕੱਜ, ਵੀ ਮਾਲ ਇੰਨਾ ਕੁ ਹੋਵੇ ਮੈਂ ਵਿੱਚ ਫਿਰਦੀ ਬੈਠੀ ਦਿਖਾਈ ਨਾ, ਮੈਂ ਤੁਰੀ ਫਿਰਦੀ ਖੜੀ ਵੀ ਨਾ ਦਿਖਾਂ, ਮੈਨੂੰ ਮੈਨੂੰ ਲੁਕੋ ਦੇ।
ਹਾਂ, ਮੈਂ ਲੁਕੀ ਰਹਾ ਲੁਕੀ ਰਹਾ।
ਇਹ ਮਤਲਬ ਇਹ ਮੰਗਦਾ।
ਸੱਚ ਹੈ ਜੀ, ਸੱਚ ਹੈ ਗੱਲ। ਤੇ ਬਹੁਤ ਵਧੀਆ ਬਾਈ ਦਾ ਮਾਲ ਹੈ। ਧੰਨਵਾਦ ਬਾਈ ਤਾਜੂ ਜੀ ਦੇ, ਤੇ ਸਾਡੇ ਡਾਕਟਰ ਖੜੇ ਨੇ, ਸਾਰਾ ਜਿੰਨਾ ਸਮਾਜ ਖੜਾ ਸਭ ਨੂੰ ਹੱਥ ਬੰਨ ਕੇ ਬੇਨਤੀ ਹੈ।
ਫੋਟੋ ਖਿੱਚ ਲਓ ਸਾਰੇ ਇਕੱਠੇ ਹੋ ਬਾਈ। ਉਹ ਫੋਟੋ ਬਣਾ ਲਈ ਸਾਰੇ ਐਂਡ ਤੇ।
ਤੇ ਸਾਡਾ ਕਾਲਾ ਬਾਈ ਗੋਸਲਾਂ ਵਾਲਾ ਲੇਟ ਪਹੁੰਚਿਆ ਥੋੜਾ ਜਿਹਾ, ਉਹਦਾ ਵੀ ਬਹੁਤ ਬਹੁਤ ਧੰਨਵਾਦ।
ਮੈਨੂੰ ਉਰੇ ਆ ਜਾ ਓਏ, ਫੋਟੋ ਲੈ ਲਓ ਇੱਕ ਲਾ ਕੇ,
ਬਾਬਾ ਗੋਟ ਫਾਰਮ, ਆ ਜਾਓ ਜੀ।
ਗੱਲਬਾਤ ਕਰ ਲਓ ਹੋਰ ਕੋਈ।
ਖੜ ਜਾ।